ਇਹ ਜਦੋਂ ਬੈਟਲ ਗਰਾਊਂਡਸ ਕਿਵੇਂ ਡਿਸਾਈਡ ਹੁੰਦੀਆਂ ਨੇ, ਇਸ ਤੇ ਜ਼ਰਾ ਚਾਨਣਾ ਪਾਇਓ, ਕਿਉਂਕਿ ਸਾਡਾ ਘੇਰਾ ਤਾਂ ਗੁਜਰਾਤ ਨਾਲ ਵੀ ਲੱਗਦਾ ਪਾਕਿਸਤਾਨ ਦਾ, ਰਾਜਸਥਾਨ ਨਾਲ ਵੀ ਲੱਗਦਾ।
ਨਹੀਂ ਨਹੀਂ,
ਕਹਿੰਦੇ ਉਧਰਲੇ ਬੰਨੇ ਇਹ ਚੀਜ਼ਾਂ ਨਹੀਂ ਹੋ ਰਹੀਆਂ, ਖਾਸ ਤੌਰ ਤੇ ਪੰਜਾਬ, ਜੰਮੂ ਕਸ਼ਮੀਰ ਇੱਧਰ ਵਾਲੇ ਬੰਨਿਓ ਜ਼ਿਆਦਾ ਹੋ ਰਿਹਾ।
ਇਹ proximity of the nation to the international border plus how much destruction they can cause to another country, ਉਹ ਬੈਟਲ ਗਰਾਊਂਡ ਤੈਅ ਕਰਦਾ।
ਹਾਂ, ਮਾਰਕ ਕਰਦੀ ਹੈ।
ਹੁਣ ਪੰਜਾਬ ਤੋਂ ਪਾਕਿਸਤਾਨ ਨੇੜੇ ਹੈ, ਪਾਕਿਸਤਾਨ ਤੋਂ ਪੰਜਾਬ ਨੇੜੇ ਹੈ, ਬਾਕੀ ਦੂਰ ਦੂਰ ਹੈ।
ਹਾਂ ਹੂੰ
ਅੱਜ ਤੋਂ ਅੰਮ੍ਰਿਤਸਰ ਤੋਂ 30 ਮਿੰਟ ਦਾ ਰਸਤਾ ਲਾਹੌਰ ਦਾ, ਡਿਸਟੈਂਸ ਘੱਟ ਹੈ, ਪ੍ਰੋਕਸੀਮਿਟੀ ਉਹਨਾਂ ਨੂੰ ਪਤਾ ਹੈ, ਇੱਧਰੋਂ ਆਹ ਏਰੀਆ ਲੈ ਲਿਆ ਤੇ ਅਸੀਂ ਹਿੰਦੁਸਤਾਨ ਦੇ ਉੱਤੇ ਬੈਠ ਗਏ।
ਜੀ, ਕਾਬਜ ਹੋ ਸਕਦਾ। ਬਲੈਕ ਆਊਟ ਜਿਹੜਾ ਹੁੰਦਾ ਹੈ, ਉਸ ਨੂੰ ਕਰਨ ਦਾ ਆਰਮੀ ਦੇ ਪੱਖ ਤੋਂ ਤੁਸੀਂ ਜ਼ਰਾ ਸਮਝਾਇਓ ਕਿ ਉਸ ਜਦੋਂ ਬਲੈਕ ਆਊਟ ਹੋ ਜਾਂਦਾ ਉਹਦੇ ਨਾਲ ਫਾਇਦੇ ਨੁਕਸਾਨ ਕੀ ਕੀ ਹੁੰਦੇ ਨੇ।
ਤੇ ਏਅਰ ਸਟ੍ਰਾਈਕ ਪਾਇਲਟ ਨੂੰ ਇਹੋ ਜਿਹੀਆਂ ਗਰਾਊਂਡ ਤੇ ਐਕਟੀਵਿਟੀ ਨਜ਼ਰ ਆਉਣੀਆਂ ਚਾਹੀਦੀਆਂ ਜਿੱਥੇ ਉਹ ਬੰਬ ਸੁੱਟ ਸਕੇ।
ਠੀਕ ਹੈ।
ਬਹੁਤ ਵੱਡਾ ਟਾਊਨ ਹੈ, ਲਾਈਟਾਂ ਹੈ, ਇੱਥੇ ਬੜੀਆਂ ਐਕਟੀਵਿਟੀ ਹੈ, ਤੇ ਉਹ ਹੋ ਸਕਦਾ ਉਹ ਬੰਬ ਜਿਹੜਾ ਉਹ ਸਿਵਲੀਅਨ ਏਰੀਆ ਤੇ ਰਿਲੀਜ਼ ਕਰ ਦੇਣ, ਛੱਡ ਦੇਣ।
ਠੀਕ ਹੈ ਜੀ। ਪਾਕਿਸਤਾਨ ਦੇ ਜਿਹੜੇ ਸਪੌਟ ਚੁਣੇ ਗਏ ਹਮਲਾ ਕਰਨ ਦੇ ਲਈ, ਉਹਨਾਂ ਦੀ ਮਹੱਤਤਾ, ਉਹਨਾਂ ਦੀ ਵੈਲਿਊ ਕੀ ਹੈ?
ਕਿੱਦਾਂ ਕਿ ਪਾਕਿਸਤਾਨ ਦੇ ਵਿੱਚ ਅੱਜ 21 ਟੈਰਰਿਸਟ ਕੈਂਪ ਐਕਟਿਵ ਹੈ।
ਠੀਕ ਹੈ।
ਜਿੱਦਾਂ ਹੁਣ ਮੁਰੀਦਕੇ ਹੈ, ਉਹ ਲਸ਼ਕਰੇ ਤੋਇਬਾ ਦਾ ਹੈੱਡਕੁਆਟਰ ਮਤਲਬ ਕਿ ਉਹਨਾਂ ਦਾ ਸਾਰੀ ਪਲੈਨਿੰਗ ਹੀ ਉੱਥੋਂ ਹੁੰਦੀ। ਉਹ ਇਹ ਨਹੀਂ ਹੈ ਕਿ ਅਸੀਂ 9 ਟਿਕਾਣਿਆਂ ਤੇ ਹਮਲਾ ਕਰਕੇ ਤੇ ਹੁਣ ਹੱਥ ਧੋ ਕੇ ਬਹਿ ਗਏ ਵੀ ਬਸ ਆਪਾਂ ਬਦਲਾ ਲੈ ਲਿਆ, ਹੁਣ ਆਪਾਂ ਕੁਛ ਨਹੀਂ ਕਰਨਾ।
ਬਦਲਣਾ।
ਨਾ ਨਾ ਨਾ, ਨਜ਼ਰ ਬਣੀ ਹੈ, ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ,
ਹੂੰ ਜੀ। ਖਵਾਜਾ ਆਸਿਫ ਹੋਣਾ ਦਾ ਵੀ ਬਿਆਨ ਆਇਆ ਸਾਹਮਣੇ, ਕਹਿੰਦੇ ਵੀ ਜੇਕਰ ਹੁਣ ਭਾਰਤ ਇੱਥੇ ਰੁਕਦਾ ਤਾਂ ਪਾਕਿਸਤਾਨ ਰਿਟੈਲੀਏਟ ਨਹੀਂ ਕਰੂਗਾ।
ਐਸਕੇਲੇਟ ਤੇ ਕਰੀ ਜਾ ਰਿਹਾ ਉਹ। ਹੁਣ ਉਹਨੇ ਪੁੰਛ ਦੇ ਉੱਤੇ ਅਟੈਕ ਕੀਤਾ, ਰਜੌਰੀ ਤੇ ਅਟੈਕ ਕੀਤਾ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਹੋ ਤੁਸੀਂ। ਭਾਰਤ ਪਾਕ ਦੇ ਵਿਚਾਲੇ ਤਣਾਅਪੂਰਨ ਮਾਹੌਲ ਲਗਾਤਾਰ ਜਾਰੀ ਹੈ। 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਹੋਏ ਦਰਦਨਾਕ ਹਮਲੇ ਤੋਂ ਬਾਅਦ ਲਗਾਤਾਰ ਦੇਸ਼ ਦੇ ਲੋਕ ਇਸ ਗੱਲ ਤੇ ਉੱਪਰ ਅਡਿੱਗ ਸਨ, ਇਸ ਗੱਲ ਦੀ ਜ਼ਿੱਦ ਦੇ ਵਿੱਚ ਸਨ ਕਿ ਇਸ ਦਾ ਬਦਲਾ ਜ਼ਰੂਰ ਲਿਆ ਜਾਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਬੀਤੇ ਕੱਲ ਤੋਂ ਅਸੀਂ ਦੇਖ ਰਹੇ ਹਾਂ ਲਗਾਤਾਰ ਹਮਲਿਆਂ ਨੂੰ ਲੈ ਕੇ ਜਾਣਕਾਰੀ ਆ ਰਹੀ ਹੈ, ਬਲੈਕ ਆਊਟ ਜਾਂ ਡਰਿਲ ਕੀਤੀਆਂ ਜਾ ਰਹੀਆਂ ਨੇ, ਮੌਕ ਡਰਿਲਸ, ਇਹ ਸਾਰੀਆਂ ਚੀਜ਼ਾਂ ਲੋਕ ਇਸ ਨੂੰ ਕਿਵੇਂ ਲੈਣ, ਇਸੇ ਚੀਜ਼ ਨੂੰ ਸਮਝਣ ਦੇ ਲਈ ਅਸੀਂ ਕਰਨਲ ਬਲਬੀਰ ਸਿੰਘ ਹੁਣਾਂ ਦੇ ਕੋਲ ਪਹੁੰਚੇ ਹਾਂ। ਸੇਵਾ ਮੁਕਤ ਫੌਜੀ ਸਾਨੂੰ ਇਸ ਦੀ ਜਾਣਕਾਰੀ ਦੇਣਗੇ, ਉਹਨਾਂ ਤੋਂ ਸਮਝਦੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you very much.
ਸੋ ਸਭ ਤੋਂ ਪਹਿਲਾਂ ਸਰ ਪਾਇਓ ਚਾਨਣਾ ਕਿ ਸਾਡੀ ਏਜ ਦਾ ਇਹ ਪਹਿਲਾ ਮੌਕ ਡਰਿਲ, ਪਹਿਲਾ ਬਲੈਕ ਆਊਟ ਹੈ, ਇਸ ਨੂੰ ਸਮਝਾਇਓ ਜ਼ਰਾ, ਇਸ ਦੀ ਵੈਲਿਊ ਕੀ ਹੁੰਦੀ ਹੈ, ਕਿਉਂਕਿ ਬਹੁਤ ਕੈਜੂਅਲ ਵੇ ਨਾਲ ਇਸ ਨੂੰ ਬਹੁਤ ਸਧਾਰਨ ਤਰੀਕੇ ਨਾਲ ਲਿਆ ਜਾ ਰਿਹਾ ਸਾਰੀਆਂ ਚੀਜ਼ਾਂ।
ਜਦੋਂ ਵੀ ਦੋ ਦੇਸ਼ਾਂ ਦੇ ਵਿੱਚ ਟੈਨਸ਼ਨ ਵੱਧ ਜਾਏ, ਮਾਹੌਲ ਲੜਾਈ ਦੇ ਹੋ ਜਾਣ ਔਰ ਇਹ ਮਹਿਸੂਸ ਹੋਣ ਲੱਗੇ ਕਿ ਕੋਈ ਵੀ ਦੇਸ਼ ਜਿਹੜਾ ਉਹ ਇਸਦਾਂ ਦਾ ਹਮਲਾ ਕਰ ਸਕਦਾ ਜਿਹੜਾ ਕਿ ਫੁੱਲ ਫਲੈਜ ਦੋ ਦੇਸ਼ਾਂ ਦੇ ਵਿੱਚ ਲੜਾਈ ਦਾ ਕਾਰਨ ਬਣੇ, ਇਹੋ ਜਿਹੇ ਹਾਲਾਤਾਂ ਦੇ ਵਿੱਚ ਮੌਕ ਡਰਿਲ ਕਰਨੀ, ਅਸੀਂ ਬੈਟਲ ਮੌਕ ਡਰਿਲ ਕਹਿ ਦਿੰਦੇ ਆ, ਉਹ ਹੈ ਸੇਫਟੀ ਵਾਸਤੇ, ਸਿਕਿਉਰਿਟੀ ਵਾਸਤੇ।
ਠੀਕ ਹੈ ਜੀ।
ਉਹ ਮੌਕ ਡਰਿਲ ਫੌਜ ਦੇ ਵਿੱਚ ਹੁੰਦੀ ਹੈ, ਕੁਝ ਲੋਕਲ ਡਿਫੈਂਸ ਜਿਹੜੇ ਏਰੀਆ ਆਪਣੇ ਹੈਗੇ ਆ ਸ਼ਹਿਰਾਂ ਦੇ ਵਿੱਚ ਵੀ ਹੁੰਦੀ ਆ ਕਿ ਲੋਕਾਂ ਨੂੰ ਕਿੱਦਾਂ ਸਮਝਾਇਆ ਜਾਏ ਕਿ ਬਈ ਤੁਸੀਂ ਮੋਰਚੇ ਪੁੱਟ ਲਓ, ਅਗਰ ਏਅਰ ਸਟ੍ਰਾਈਕ ਦਾ ਹੌਰਨ ਵੱਜਦਾ ਤਾਂ ਤੁਸੀਂ ਮੋਰਚਿਆਂ 'ਚ ਚਲੇ ਜਾਓ, ਸ਼ਾਮ ਨੂੰ ਲਾਈਟਾਂ ਬੰਦ ਕਰ ਦਿਓ। ਇਹ ਪਹਿਲੇ ਵੀ ਹੁੰਦਾ ਆਇਆ ਤੇ ਹੁਣ ਵੀ ਹੋ ਰਿਹਾ। ਇਹਦੇ ਵਿੱਚ ਕੋਈ ਨਵੀਂ ਚੀਜ਼ ਨਹੀਂ ਹੋਈ। ਇਹ ਇੱਕ ਪ੍ਰੋਸੀਜਰ ਹੈਗਾ ਜਦੋਂ ਦੋ ਦੇਸ਼ ਤਣਾਅ 'ਚ ਬੈਠੇ ਹੋਣ ਤੇ ਇਹ ਚੀਜ਼ਾਂ ਸਾਰੀਆਂ ਕਰਨੀਆਂ ਪੈਂਦੀਆਂ, ਪਰ ਉਹ 'ਚ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਜਿੱਦਾਂ ਤੁਸੀਂ ਕਿਹਾ ਕਿ ਲੋਕੀ ਇਹਨੂੰ ਲਾਈਟਲੀ ਲੈਂਦੇ ਆ, ਲਾਈਟਲੀ ਨਹੀਂ ਲੈਣਾ, ਸੀਰੀਅਸਲੀ ਲੈਣਾ, ਸੁਚੇਤ ਹੋ ਕੇ ਰਹਿਣਾ, ਪਰ ਘਬਰਾਉਣ ਦੀ ਕੋਈ ਗੱਲ ਨਹੀਂ। ਜੇ ਬਲੈਕ ਆਊਟ ਹੋ ਗਈ ਘੰਟੇ ਵਾਸਤੇ, 2 ਘੰਟੇ ਵਾਸਤੇ, ਜਾਂ ਸਾਇਰਨ ਵੱਜਿਆ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਦੁਬਾਰਾ ਸਾਇਰਨ ਨਹੀਂ ਵੱਜਦਾ ਓਨਾ ਚਿਰ ਲਾਈਟ ਨਹੀਂ ਆਫ ਕਰਨੀ, ਤਾਂ ਘਬਰਾਉਣ ਦੀ ਕੋਈ ਗੱਲ ਨਹੀਂ।
ਠੀਕ ਹੈ। ਸਰ, ਬਟ ਇਹੀ ਗੱਲ ਮੈਂ ਜਾਣਨਾ ਚਾਹੁੰਦਾ ਕਿ ਅਸਲ 'ਚ ਬਲੈਕ ਆਊਟ ਜਿਹੜਾ ਹੁੰਦਾ ਹੈ ਉਸ ਨੂੰ ਕਰਨ ਦਾ ਆਰਮੀ ਦੇ ਪੱਖ ਤੋਂ ਤੁਸੀਂ ਜ਼ਰਾ ਸਮਝਾਇਓ ਕਿ ਉਸ ਜਦੋਂ ਬਲੈਕ ਆਊਟ ਹੋ ਜਾਂਦਾ ਉਹਦੇ ਨਾਲ ਫਾਇਦੇ ਨੁਕਸਾਨ ਕੀ ਕੀ ਹੁੰਦੇ ਨੇ, ਕੀ ਕੋਈ ਰਡਾਰ ਦਾ ਚੱਕਰ ਹੁੰਦਾ ਹੈ ਦੂਸਰੇ ਦੇਸ਼ ਨੂੰ, ਇਹ ਕਿਵੇਂ ਇਹ ਚੀਜ਼ਾਂ ਹੁੰਦੀਆਂ ਨੇ, ਇਹ ਸਮਝਾਇਓ।
ਨਹੀਂ, ਜਦੋਂ ਏਅਰ ਸਟ੍ਰਾਈਕ ਹੁੰਦੀ ਹੈ
ਹਾਂਜੀ,
ਤੇ ਏਅਰ ਸਟ੍ਰਾਈਕ ਪਾਇਲਟ ਨੂੰ ਇਹੋ ਜਿਹੀਆਂ ਗਰਾਊਂਡ ਤੇ ਐਕਟੀਵਿਟੀ ਨਜ਼ਰ ਆਉਣੀਆਂ ਚਾਹੀਦੀਆਂ ਜਿੱਥੇ ਉਹ ਬੰਬ ਸੁੱਟ ਸਕੇ।
ਠੀਕ ਹੈ।
ਕੁਛ ਇੱਦਾਂ ਦੇ ਟਾਰਗੇਟ ਲੈ ਕੇ ਦੁਸ਼ਮਣ ਜਿਹੜਾ ਉਹ ਚੱਲਦਾ, ਪਾਇਲਟਾਂ ਨੂੰ ਦੱਸੇ ਹੁੰਦੇ ਆ ਵੀ ਤੁਸੀਂ ਇੱਥੇ ਬੰਬਾਰਡਮੈਂਟ ਕਰਨੀ ਹੈ।
ਠੀਕ ਹੈ ਜੀ।
ਕਦੀ ਕਦੀ ਉਹ ਚੀਜ਼ ਜਿਹੜੀ ਹੈ ਉਹਨਾਂ ਦੇ ਵੱਸ 'ਚ ਨਹੀਂ ਹੁੰਦੀ, ਤਾਂ ਫਿਰ ਉਹ ਦੇਖਦੇ ਆ ਕਿ ਬਈ ਇਹ ਤਾਂ ਬਹੁਤ ਵੱਡਾ ਟਾਊਨ ਹੈ, ਲਾਈਟਾਂ ਹੈ, ਇੱਥੇ ਬੜੀਆਂ ਐਕਟੀਵਿਟੀ ਹੈ, ਤੇ ਉਹ ਹੋ ਸਕਦਾ ਉਹ ਬੰਬ ਜਿਹੜਾ ਉਹ ਸਿਵਲੀਅਨ ਏਰੀਆ ਤੇ ਰਿਲੀਜ਼ ਕਰ ਦੇਣ, ਛੱਡ ਦੇਣ।
ਠੀਕ ਹੈ ਜੀ।
ਉਹਦੇ ਨਾਲ ਨੁਕਸਾਨ ਜ਼ਿਆਦਾ ਹੁੰਦਾ, ਕਿਉਂਕਿ ਅਸੀਂ ਤਾਂ ਸਾਰੇ ਮੁਹੱਲਿਆਂ 'ਚ ਰਹਿੰਦੇ ਹਾਂ, ਸ਼ਹਿਰਾਂ 'ਚ ਰਹਿੰਦੇ ਹਾਂ, ਤੇ ਉੱਥੇ ਅਗਰ ਕੋਈ ਬੰਬ ਸੁੱਟਿਆ ਜਾਏ ਤਾਂ ਨੁਕਸਾਨ ਜ਼ਿਆਦਾ ਹੁੰਦਾ।
ਜ਼ਿਆਦਾ ਹੁੰਦਾ।
ਤੇ ਉਸ ਨੁਕਸਾਨ ਨੂੰ ਅਵਾਇਡ ਕਰਨ ਵਾਸਤੇ, ਸੇਫਟੀ ਤੇ ਸਿਕਿਉਰਿਟੀ ਵਾਸਤੇ ਤੁਸੀਂ ਲਾਈਟ ਆਫ ਕਰ ਦਿਓ। ਹੁਣ ਉਸ ਪਾਇਲਟ ਨੂੰ ਪਤਾ ਨਹੀਂ ਹੈਗਾ ਕਿ ਥੱਲੇ ਕੀ ਹੋ ਰਿਹਾ,
ਗਰਾਊਂਡ ਪੱਧਰੀ ਹੈ ਜਾਂ ਫਿਰ ਸੰਘਣੀ ਵਸੋਂ ਹੈ।
ਕੀ ਹੈ, ਬੇਸ਼ੱਕ ਨਾਈਟ ਵਿਜ਼ਨ ਡਿਵਾਈਸਸ ਲੱਗੀਆਂ ਹੁੰਦੀਆਂ ਉਹਦੇ ਵਿੱਚ, ਪਰ ਉਹਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਇਹ ਦੇਖੇ, ਕਿਉਂਕਿ ਇੰਨੀ ਸਪੀਡ ਨਾਲ ਉਹਨੇ ਆਉਣਾ ਤੇ ਬੰਬ ਰਿਲੀਜ਼ ਕਰਨੇ ਆ ਤੇ ਚਲੇ ਜਾਣਾ। ਉਹਨਾਂ ਨੂੰ ਟਾਰਗੇਟ ਦਿੱਤੇ ਜਾਂਦੇ ਆ ਵੀ ਆਹ ਇੰਡੀਆ ਦਾ ਸਾਡੇ ਸਾਹਮਣੇ ਆਹ ਪੰਜ ਏਅਰਫੀਲਡ ਹੈਗੇ ਆ, ਇਹਨਾਂ ਨੂੰ ਤੁਸੀਂ ਤਬਾਹ ਕਰਨਾ।
ਠੀਕ ਹੈ ਜੀ।
ਹੁਣ ਏਅਰਫੀਲਡ ਤੇ ਵੀ ਪੂਰੀ ਸੇਫਟੀ ਸਿਕਿਉਰਿਟੀ ਵਰਤੀ ਜਾਂਦੀ ਹੈ, ਉੱਤੇ ਵੀ ਲਾਈਟਾਂ ਆਫ ਹੈ, ਸਭ ਕੁਝ ਆਫ ਹੈ। ਕਿਸੇ ਵੇਲੇ ਉਹ ਟਾਰਗੇਟ ਮਿਸ ਕਰ ਜਾਂਦੇ, ਤੇ ਜੇ ਮਿਸ ਕਰਤਾ ਤੇ ਉਹ ਤਾਂ ਫਿਰ ਆਪਣੇ ਸਿਵਲ ਏਰੀਆ 'ਚ ਆ ਗਏ। ਤੇ ਜੇ ਸਿਵਲ ਏਰੀਆ ਹੀ ਬੜਾ ਲਾਈਟਾਂ ਨਾਲ ਲੱਗਾ, ਪਤਾ ਉਹਨਾਂ ਨੂੰ ਆਹ ਬਿਲਡਿੰਗਾਂ, ਵੱਡੀਆਂ ਵੱਡੀਆਂ ਬਿਲਡਿੰਗਾਂ, ਪਤਾ ਨਹੀਂ ਕਿੱਥੇ ਉਹ ਬੰਬ ਰਿਲੀਜ਼ ਕਰਦੇ, ਤੋ ਇਸ ਚੀਜ਼ ਨੂੰ ਅਵਾਇਡ ਕਰਨ ਵਾਸਤੇ ਕਿ ਸਾਡੇ ਸਿਵਲੀਅਨ ਦਾ, ਸ਼ਹਿਰਾਂ ਦਾ, ਪਿੰਡਾਂ ਦਾ ਕੋਈ ਨੁਕਸਾਨ ਨਾ ਹੋਵੇ, ਤੇ ਸਰਕਾਰ ਜਿਹੜੀ ਹੈ ਉਹ ਸਾਇਰਨ ਵਜਾਉਂਦੀ ਹੈ ਜਦੋਂ ਉਹਨੂੰ ਪਤਾ ਲੱਗਦਾ ਕਿ ਏਅਰ ਸਟ੍ਰਾਈਕ ਹੋਣ ਵਾਲੀ।
ਕਿਤੇ ਵੀ ਕਰ ਸਕਦੇ।
ਹੁਣ ਇਸ ਕਰਕੇ ਬਲੈਕ ਆਊਟ ਹੋ ਰਹੀ ਹੈ ਤਾਂ ਕਿ ਲੋਕਾਂ ਨੂੰ ਇਹਦਾ ਅਭਿਆਸ ਕਰਾਉਣ ਵਾਸਤੇ ਕਿ ਉਹਨਾਂ ਨੂੰ ਪਤਾ ਹੋਵੇ ਕਿ ਆਪਾਂ ਬਲੈਕ ਆਊਟ ਕਰਨੀ ਹੈ, ਤੇ ਬਲੈਕ ਆਊਟ ਦੇ ਵਿੱਚ ਘਬਰਾਉਣ ਦੀ ਕੋਈ ਗੱਲ ਨਹੀਂ। ਇੱਕ ਘੰਟਾ ਲਾਈਟ ਨਹੀਂ ਜਲਾਈ ਤਾਂ ਕੋਈ ਗੱਲ ਨਹੀਂ, ਜੇ ਡੇਢ ਘੰਟਾ ਨਹੀਂ ਜਲਾਈ ਤਾਂ ਕੋਈ ਗੱਲ ਨਹੀਂ।
ਕੋਈ ਗੱਲ।
ਇਹ ਤੋਂ ਜ਼ਿਆਦਾ ਕੋਈ ਵੀ ਏਅਰ ਸਟ੍ਰਾਈਕ ਨਹੀਂ ਹੁੰਦੀ ਕਿ ਉਹ ਉੱਤੇ ਹੀ ਘੁੰਮਦੇ ਰਹਿਣ ਤੇ ਤੁਸੀਂ ਸਾਰੀ ਰਾਤ ਹਾਂਜੀ।
ਆਰਮੀ ਵੀ ਇੰਨਾ ਸਮਾਂ ਕਿੱਥੇ ਦਿੰਦੀ ਹੈ? ਆਰਮੀ ਵੀ ਇੰਨਾ ਸਮਾਂ ਕਿੱਥੇ ਦਿੰਦੀ ਹੈ ਅਗਲੇ ਨੂੰ ਉੜਨ ਦਾ?
ਨਹੀਂ, ਤੋ ਇਸ ਕਰਕੇ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ। ਇਹ ਇੱਕ ਪ੍ਰੋਸੀਜਰ ਹੈਗਾ ਤਾਂ ਕਿ ਸੌਰੀ, ਜਨਤਾ ਦੀ ਸੇਫਟੀ ਸਿਕਿਉਰਿਟੀ ਨੂੰ ਨਜ਼ਰ ਰੱਖਦਿਆਂ ਹੋਇਆਂ, ਤਾਂ ਕਿ ਸ਼ਹਿਰਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਜਿਹਦਾ ਦਿਮਾਗੀ ਤੌਰ ਤੇ ਠੀਕ ਨਹੀਂ ਹੈ, ਕੋਈ ਸਿਰ ਫਿਰਾ ਪਾਇਲਟ ਜਾਂ ਇਦਾਂ, ਜਦੋਂ ਕਿਤੇ ਸਟ੍ਰਾਈਕ ਕਰਨ ਆਏ ਤਾਂ ਉਹਨੂੰ ਲਾਈਟਾਂ ਲੂਟਾਂ ਨਜ਼ਰ ਆਉਂਦੀਆਂ, ਆਪਣਾ ਟਾਰਗੇਟ ਉਹ ਮਿਸ ਕਰ ਗਿਆ ਤਾਂ ਸਿਵਲ ਦੇ ਵਿੱਚ ਬੰਬ ਨਾ ਸੁੱਟ ਦੇ। ਇਸ ਕਰਕੇ ਤੇ ਬਲੈਕ ਆਊਟ ਹੁੰਦੀ ਆ ਤਾਂ ਕਿ ਪੂਰਾ ਏਰੀਆ ਹੀ ਡਾਰਕ ਚ ਆ ਜਾਏ, ਤਾਂ ਕਿ ਆਉਣ ਵਾਲੇ ਪਾਇਲਟ ਨੂੰ ਜਾਂ ਹੋਰ ਸਾਰੇ ਪਾਇਲਟਾਂ ਨੂੰ ਏਰੀਆ ਦਾ ਪਤਾ ਨਾ ਲੱਗੇ ਤੇ ਨੁਕਸਾਨ ਨਾ ਹੋਵੇ।
ਸਰ ਹੁਣ ਜੀ, ਇਸ ਗੱਲ ਤੇ ਆਉਂਦੇ ਆ, ਜਿਹੜਾ ਆਪਰੇਸ਼ਨ ਸਿੰਦੂਰ ਹੋਇਆ, 9 ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਟੈਕਸ ਕੀਤੇ ਗਏ ਇੰਡੀਅਨ ਆਰਮੀ ਦੇ ਵੱਲੋਂ, ਤਿੰਨੋਂ ਫਰੰਟ ਖੁੱਲੇ ਹੋਏ ਸੀ। ਪਰ ਇਸ ਸਭ ਦੇ ਵਿਚਾਲੇ ਤੁਸੀਂ ਵੀ ਜੰਗਾਂ ਦਾ ਹਿੱਸਾ ਰਹੇ ਹੋ, ਇਸ ਗੱਲ ਤੇ ਜ਼ਰੂਰ ਚਾਨਣਾ ਪਾਇਓ ਕਿ ਪਾਕਿਸਤਾਨ ਦੇ ਜਿਹੜੇ ਸਪੌਟ ਚੁਣੇ ਗਏ ਹਮਲਾ ਕਰਨ ਦੇ ਲਈ, ਉਹਨਾਂ ਦੀ ਮਹੱਤਤਾ, ਉਹਨਾਂ ਦੀ ਵੈਲਿਊ ਕੀ ਹੈ? ਜਿੱਦਾਂ ਆਪਾਂ ਬਹਾਵਲਪੁਰ ਦੀ ਗੱਲ ਕਰ ਲੈਂਦੇ ਆ, ਕੋਟਲੀ ਦੀ ਗੱਲ ਕਰ ਲੈਂਦੇ ਆ, ਉਧਰਲੇ ਕਸ਼ਮੀਰ ਤੇ ਉਧਰਲੇ ਪੰਜਾਬ ਦੇ ਵਿਚਲੀਆਂ ਇਹ ਜਿਹੜੀਆਂ ਜਗ੍ਹਾਵਾਂ ਚੁਣੀਆਂ ਗਈਆਂ, ਖਾਸ ਤੌਰ ਤੇ ਉਹੀ ਜਗ੍ਹਾਵਾਂ ਕਿਉਂ?
ਇੱਦਾਂ ਕਿ ਪਾਕਿਸਤਾਨ ਦੇ ਵਿੱਚ ਅੱਜ 21 ਟੈਰਰਿਸਟ ਕੈਂਪ ਐਕਟਿਵ ਹੈ।
ਠੀਕ ਹੈ।
ਜਦੋਂ ਪਹਿਲਗਾਮ ਦਾ ਇਹ ਕਾਂਡ ਹੋਇਆ, ਇਹਨਾਂ ਨੇ ਟੂਰਿਸਟ ਤੇ ਅਟੈਕ ਕੀਤਾ, ਉਹਦੇ ਬਾਅਦ ਇੱਕਦਮ ਹਿੰਦੁਸਤਾਨ ਦੀ ਰਿਐਕਸ਼ਨ ਨੂੰ ਦੇਖਦੇ ਹੋਏ ਕੁਝ ਟੈਰਰਿਸਟ ਆਪਣੇ ਕੈਂਪਾਂ ਨੂੰ ਛੱਡ ਕੇ, ਜਿਹੜੇ ਕਿ ਪਾਕਿਸਤਾਨ ਦੇ ਬਾਰਡਰ ਤੋਂ 10-20 ਕਿਲੋਮੀਟਰ ਦੀ ਰੇਂਜ ਸੀ, ਉਹ ਪਿੱਛੇ ਚਲੇ ਗਏ। ਕਿਉਂਕਿ ਉਹਨਾਂ ਨੂੰ ਖਤਰਾ ਸੀ, ਕਿਉਂਕਿ 10, 20, 30, 40 ਕਿਲੋਮੀਟਰ ਦੀ ਰੇਂਜ ਦੇ ਵਿੱਚ ਭਾਰਤ ਕੁਝ ਵੀ ਕਰ ਸਕਦਾ, ਪਿੱਛੇ ਵੀ ਕਰ ਸਕਦਾ, ਇੱਥੇ ਵੀ ਕਰ ਸਕਦਾ, ਉਹ ਪਿੱਛੇ ਚਲੇ ਗਏ।
ਤੇ 22 ਤੋਂ ਲੈ ਕੇ 7 ਤਰੀਕ ਤੱਕ 15 ਦਿਨ ਸਰਕਾਰ ਨੇ ਕਿਉਂ ਲਏ? ਕਿਉਂਕਿ ਉਹਨਾਂ ਨੇ ਇਹਨਾਂ ਕੈਂਪਾਂ ਦੀ ਐਕਟੀਵਿਟੀ ਨੂੰ ਕਨਫਰਮ ਕਰਕੇ ਇਹ 9 ਜਿਹੜੇ ਮਿਲੀਟੈਂਟ ਕੈਂਪ ਸੀ, ਇਹ ਸਿਲੈਕਟ ਕੀਤੇ, ਕਿਉਂਕਿ ਇੱਥੇ ਐਕਟੀਵਿਟੀ ਸੀ।
ਹੂੰ ਜੀ
ਜਿੱਦਾਂ ਹੁਣ ਮੁਰੀਦਕੇ ਹੈ, ਉਹ ਲਸ਼ਕਰੇ ਤੋਇਬਾ ਦਾ ਹੈੱਡਕੁਆਟਰ ਮਤਲਬ ਕਿ ਉਹਨਾਂ ਦਾ ਸਾਰੀ ਪਲੈਨਿੰਗ ਹੀ ਉੱਥੋਂ ਹੁੰਦੀ।
ਕਹਿੰਦੇ ਭਰਤੀ ਦਾ ਸਟੇਸ਼ਨ ਵੀ ਉਹੀ ਹੈ, ਉੱਥੋਂ ਹੀ ਲੈਂਦੇ ਨੇ ਉਹ ਸਾਰਿਆਂ ਨੂੰ।
ਹਾਂ, ਉਹ ਮਤਲਬ ਜਿਹੜੇ ਇਹਨਾਂ ਦੇ ਕੈਂਪ ਆ, ਉੱਥੇ ਸਭ ਕੁਝ ਇਹੋ ਹੀ ਹੁੰਦਾ।
ਠੀਕ ਹੈ।
ਟ੍ਰੇਨਿੰਗ ਉੱਥੇ, ਜਿਹੜੇ ਨਵੇਂ ਨਵੇਂ ਟੈਰਰਿਸਟ ਉਹ ਵੀ ਉੱਥੇ ਸਮਝਾਣਗੇ, ਉਹਨਾਂ ਦਾ ਬ੍ਰੇਨ ਵਾਸ਼ ਕਰਨਗੇ, ਸਭ ਚੀਜ਼ਾਂ ਉੱਥੇ ਹੀ ਹੁੰਦੀਆਂ, ਟ੍ਰੇਨਿੰਗ ਸਭ ਕੁਝ ਉੱਥੇ ਹੁੰਦਾ। ਤੇ ਦੂਸਰਾ ਬਹਾਵਲਪੁਰ ਦਾ, ਉਹ ਲਸ਼ਕਰੇ ਤੋਇਬਾ ਦਾ ਹੈ।
ਠੀਕ ਹੈ।
ਹੁਣ ਇਹਦੇ ਇਲਾਵਾ ਜਿਹੜਾ ਸਫਾਈ ਕੈਂਪ ਹੋ ਗਿਆ, ਜਿੱਦਾਂ ਤੁਸੀਂ ਕਿਹਾ ਕੋਟਲੀ ਅਬਾਸ ਹੋ ਗਿਆ, ਇਹ ਹੈਗੇ ਆ ਹਿਜ਼ਬੁਲ ਮੁਜਾਹਿਦੀਨ ਦੇ। ਤੇ ਉਹਨਾਂ ਨੇ ਇਹ ਉਹ ਟੈਰਰਿਸਟ ਗਰੁੱਪ ਚੁਣੇ ਜਿਹੜੇ ਪਹਿਲੇ ਸਾਡੇ ਹਿੰਦੁਸਤਾਨ ਦੇ ਉੱਤੇ ਅਟੈਕ ਕਰ ਚੁੱਕੇ, ਜਿੱਦਾਂ ਕਿ ਇਹਨਾਂ ਨੇ ਹਵਾਈ ਜਹਾਜ਼ ਨੂੰ ਹਾਈਜੈਕ ਕੀਤਾ, ਤਾਜ ਮਹਿਲ ਦੇ ਵਿੱਚ ਬੰਬਈ ਦੇ ਵਿੱਚ ਹਮਲਾ ਕੀਤਾ। ਇਹ ਸਾਰੇ ਉਹੀ ਟੈਰਰਿਸਟ ਸੀ ਜਿਨ੍ਹਾਂ ਦੇ ਇਹ ਕੈਂਪ ਐਕਟਿਵ ਸੀ। ਤੇ ਇਹਨਾਂ ਨੇ ਪਹਿਲੇ 9 ਕੈਂਪ ਜਿਹੜੇ ਆ ਉਹ ਟਾਰਗੇਟ ਕੀਤੇ ਆ, ਤੇ ਹੁਣ ਰਹਿ ਗਏ 12। ਤੇ ਹੁਣ 12 ਦੇ ਉੱਤੇ ਇਹਨਾਂ ਦੀ ਨਜ਼ਰ ਹੈਗੀ ਆ, ਤੇ ਆਪਰੇਸ਼ਨ ਸਿੰਦੂਰ ਜਿਹੜਾ ਹੈਗਾ ਇਹ ਉਹਨਾਂ 12 ਤੇ ਵੀ ਐਕਸ਼ਨ ਕਰੇਗਾ ਅਗਰ ਉੱਥੇ ਐਕਟੀਵਿਟੀ ਹੋਣਗੀਆਂ।
ਹਲੇ ਕਹਿਣ ਦਾ ਭਾਵ ਕਿ ਆਪਰੇਸ਼ਨ ਸਿੰਦੂਰ ਓਪਨ ਹੈ, ਇਹ ਐਂਡ ਨਹੀਂ ਹੋਇਆ।
ਨਹੀਂ, ਦੇਖੋ, ਹੁਣੇ ਹੀ ਅੱਜ ਦੀ ਖਬਰ ਹੈਗੀ ਆ ਕਿ ਸਾਡੀ ਏਅਰ ਫੋਰਸ ਨੇ ਉਹਨਾਂ ਦਾ HQ-9 air defence system ਪੂਰਾ ਹੀ ਤਬਾਹ ਕਰਤਾ। ਉਹ ਇਦਾਂ ਦਾ ਡਿਫੈਂਸ ਸਿਸਟਮ ਹੁੰਦਾ ਕਿ ਜਦੋਂ ਸਾਡੇ ਨੂੰ ਕੋਈ ਮਿਸਾਈਲ, ਏਅਰਕ੍ਰਾਫਟ ਇਦਾਂ ਦੀ ਚੀਜ਼ਾਂ ਜਾਂਦੀਆਂ ਤਾਂ ਉਹ ਉਹਨੂੰ ਡਿਸਟਰੋਏ ਕਰਦਾ ਹੈਗਾ, ਉਹ ਹਵਾ ਦੇ ਵਿੱਚ ਡਿਸਟਰੋਏ ਕਰਦਾ, ਉਹ ਤਬਾਹ ਕਰਦਾ।
ਜੀ ਜੀ
ਤੇ ਆਪਰੇਸ਼ਨ ਸਿੰਦੂਰ ਜਿਹੜਾ ਉਹ ਇਹ ਨਹੀਂ ਹੈ ਕਿ ਅਸੀਂ 9 ਟਿਕਾਣਿਆਂ ਤੇ ਹਮਲਾ ਕਰਕੇ ਤੇ ਹੁਣ ਹੱਥ ਧੋ ਕੇ ਬਹਿ ਗਏ ਵੀ ਬਸ ਆਪਾਂ ਬਦਲਾ ਲੈ ਲਿਆ, ਹੁਣ ਆਪਾਂ ਕੁਝ ਨਹੀਂ ਕਰਨਾ। ਨਾ ਨਾ ਨਾ, ਨਜ਼ਰ ਬਣੀ ਹੈ, ਇਹ ਚਾਲੂ ਰਹੇਗਾ ਜਿੰਨਾ ਚਿਰ ਪਾਕਿਸਤਾਨ ਡਾਇਲੌਗ ਦੇ ਮੂਡ 'ਚ ਨਹੀਂ ਆਉਂਦਾ, ਜਿੰਨਾ ਚਿਰ ਉਹ ਇਹ ਨਹੀਂ ਕਹਿੰਦਾ ਕਿ ਹਾਂ ਮੈਂ ਡਾਇਲੌਗ ਵਾਸਤੇ ਤਿਆਰ ਹਾਂ ਤੇ ਜਿਹੜਾ ਕੰਮ ਹੋਇਆ ਹੈ ਗਲਤ ਹੋਇਆ ਤੇ ਮੈਂ ਟੈਰਰਿਸਟ ਹੈਂਡਓਵਰ ਕਰਨਾ ਜਾਂ ਮੈਂ ਟੈਰਰਿਸਟਾਂ ਨੂੰ ਅੱਗੇ ਤੋਂ ਪਨਾਹ ਨਹੀਂ ਦਿੰਦਾ। ਕੋਈ ਰਸਤਾ ਉਹ ਲੱਭੇਗਾ ਜਿਹਦੇ ਨਾਲ ਸਾਨੂੰ ਸੈਟੀਸਫੈਕਸ਼ਨ ਹੋਏ, ਕਿਉਂਕਿ ਉਹਦੇ ਤੇ ਯਕੀਨ ਨਹੀਂ ਕਰਦੇ। ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ।
ਖਵਾਜਾ ਆਸਿਫ ਹੋਣਾ ਦਾ ਵੀ ਬਿਆਨ ਆਇਆ ਸਾਹਮਣੇ, ਕਹਿੰਦੇ ਵੀ ਜੇਕਰ ਹੁਣ ਭਾਰਤ ਇੱਥੇ ਰੁਕਦਾ ਤਾਂ ਪਾਕਿਸਤਾਨ ਰਿਟੈਲੀਏਟ ਨਹੀਂ ਕਰੂਗਾ। ਇਹ ਕਹਿਣਾ, ਇਹ ਯਕੀਨ ਦੇ ਘੇਰੇ ਚ ਆਉਂਦੀਆਂ ਨੇ ਗੱਲਾਂ?
ਬਿਲਕੁਲ ਨਹੀਂ ਆਉਂਦੀਆਂ, ਕਿਉਂਕਿ ਪਰਸੋਂ ਦੀ ਇਹ ਗੱਲ ਹੈਗੀ ਜਿਹੜੀ ਤੁਸੀਂ ਕੀਤੀ ਹੈ। ਪਰਸੋਂ ਉਹਨਾਂ ਨੇ ਕਿਹਾ ਸੀ, ਨਿਊਜ਼ ਦੇ ਵਿੱਚ ਆਇਆ ਸੀ ਕਿ ਅਗਰ ਹਿੰਦੁਸਤਾਨ ਆਪਰੇਸ਼ਨ ਸਿੰਦੂਰ ਨੂੰ ਰੋਕ ਦਿੰਦਾ ਤੇ ਅਸੀਂ ਇਸ ਲੜਾਈ ਨੂੰ ਐਸਕੇਲੇਟ ਨਹੀਂ ਕਰਾਂਗੇ। ਐਸਕੇਲੇਟ ਤੇ ਕਰੀ ਜਾ ਰਿਹਾ ਉਹ। ਹੁਣ ਉਹਨੇ ਪੁੰਛ ਦੇ ਉੱਤੇ ਅਟੈਕ ਕੀਤਾ, ਰਜੌਰੀ ਤੇ ਅਟੈਕ ਕੀਤਾ, ਸਾਰਾ ਪੂਰੇ ਬਾਰਡਰ ਦੇ ਉੱਤੇ ਫਾਇਰ ਕਰ ਰਿਹਾ, ਉਹ ਆਪਣੀਆਂ ਗੰਨਾਂ ਫਾਇਰ ਕਰ ਰਿਹਾ। ਪੁੰਛ ਦੇ ਵਿੱਚ ਸਿਵਲੀਅਨ ਆਈਵਲ 12 11 ਮਰ ਗਏ, ਇੱਕ ਗੁਰਦੁਆਰੇ ਦੀ ਬਿਲਡਿੰਗ ਉੱਡ ਗਈ, ਉੱਥੇ ਜਿਹੜਾ ਕੀਰਤੀਅਨ ਸੀ, ਜਿਹੜਾ ਕੀਰਤਨ ਕਰਦਾ ਸੀ, ਉਹ ਮਰ ਗਿਆ, ਸ਼ਹੀਦ ਹੋ ਗਿਆ ਵਿਚਾਰਾ। ਤੇ ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਅਗਰ ਉਹਨਾਂ ਨੇ ਉਸ ਦਿਨ ਕਿਹਾ ਤਾਂ ਮੈਨੂੰ ਖੁਸ਼ੀ ਹੋਈ ਹੈ ਸੁਣ ਕੇ ਕਿ ਸ਼ਾਇਦ ਇਹ ਗੱਲ ਅੱਗੇ ਵਧੇਗੀ, ਲੇਕਿਨ ਨਹੀਂ, ਉਹਨਾਂ ਨੇ ਸ਼ੁਰੂ ਕਰਤਾ ਕੰਮ। ਅੱਜ ਜਿਹੜੀ ਅੱਜ ਦੀ ਖਬਰ ਅਸੀਂ ਸੁਣ ਰਹੇ ਸੀ, ਜਦੋਂ ਮੈਂ ਕੋਈ 1:30 2 ਵਜੇ, 2 ਵਜੇ ਜਿਹੜੀ ਮੈਂ ਖਬਰ ਸੁਣੀ ਹੈ, ਉਹਨਾਂ ਨੇ ਬਠਿੰਡਾ, ਸੰਗਰੂਰ, ਅੰਮ੍ਰਿਤਸਰ, ਲੁਧਿਆਣਾ, ਪਠਾਨਕੋਟ, ਜਲੰਧਰ, ਆਦਮਪੁਰ, ਇਹਨਾਂ ਦੇ ਮਿਸਾਈਲਾਂ ਦਾਗੀਆਂ ਔਰ ਅਸੀਂ ਉਹ ਨਾਕਾਮ ਕਰਤੇ ਹਮਲੇ ਸਾਰੇ, ਕਿਉਂਕਿ ਅਸੀਂ ਬੈਠੇ ਹਾਂ ਬਾਰਡਰ ਦੇ ਉੱਤੇ, ਅਸੀਂ ਵੀ ਤਾਂ ਰੋਕਾਂਗੇ, ਜੇ ਉਹ ਰੋਕਦੇ ਤਾਂ ਅਸੀਂ ਨਹੀਂ ਰੋਕਾਂਗੇ।
ਜੀ ਜੀ।
ਤੇ ਅਸੀਂ ਤਾਂ ਉਹਨਾਂ ਬੈਟਰ ਹੈਗੇ ਹਾਂ, ਅਸੀਂ ਤਾਂ we are a great and big country. ਅਸੀਂ ਇਹ ਤਾਂ ਹੈ ਨਹੀਂ ਚੂੜੀਆਂ ਬਣ ਕੇ ਬੈਠੀਆਂ, ਉਹ ਕਹੀ ਜਾਏਗਾ ਸੁਣ ਲਾਂਗੇ ਤੇ ਅਸੀਂ ਡਰ ਜਾਵਾਂਗੇ। ਉਹ ਤਾਂ ਕਹਿਣ ਤੇ ਅਸੀਂ ਥੋੜ੍ਹੀ ਡਰਨੇ ਆ, ਕਿਉਂਕਿ ਉਹਦਾ ਤੇ ਸੁਭਾਅ ਹੀ ਇਹ ਹੈਗਾ ਕਿ ਅਫਰਾ ਤਫਰੀ ਹਿੰਦੁਸਤਾਨ 'ਚ ਫੈਲਾਣਾ ਲੋਕਾਂ ਦੇ ਵਿੱਚ।
ਗੱਲ ਹੁਣ ਬਿਆਨਾਂ ਤੋਂ ਅੱਗੇ ਨਿਕਲ ਚੁੱਕੀ ਹੈ, ਪਰ ਜਿੱਦਾਂ ਤੁਸੀਂ ਪਹਿਲਾਂ ਚਾਨਣਾ ਪਾਇਆ ਕਿ ਡਾਇਲੌਗ ਦੀ ਸਥਿਤੀ 'ਚ ਜਦੋਂ ਤੱਕ PAKSTAN ਨਹੀਂ ਆਉਂਦਾ ਇਹ ਗੱਲ ਨਹੀਂ ਸਿਰੇ ਲੱਗਣੀ। ਪਰ ਇੱਥੇ ਇੱਕ ਤੁਸੀਂ ਵੀ ਖਬਰ ਸੁਣੀ ਹੋਊਗੀ ਕਿ ਆਪਣਾ ਸੈਨਿਕ ਸਾਹੂ, ਉਸ ਨੂੰ ਕਬਜ਼ੇ ਦੇ ਵਿੱਚ ਉਹਨਾਂ ਨੇ ਲੈ ਲਿਆ, ਉਹਨਾਂ ਨੇ ਕਾਬੂ ਕਰ ਲਿਆ, ਕਿਉਂਕਿ ਉਹ ਇੱਕ ਦਰਖਤ ਨਾਲ ਢਾਹ ਲਾ ਕੇ ਆਰਾਮ ਕਰ ਰਿਹਾ ਸੀ ਉਸ ਸਮੇਂ ਜਦੋਂ ਕਿਸੇ ਕਿਸਾਨ ਦੇ ਨਾਲ ਗਿਆ ਹੋਇਆ ਸੀ, ਉਸ ਦੇ ਖੇਤ ਦੇ ਵਿੱਚ ਕੰਮ ਚੱਲ ਰਿਹਾ ਸੀ, ਉੱਥੇ ਐਜ਼ ਏ ਸਿਕਿਉਰਿਟੀ ਆਫੀਸਰ ਜਿੱਦਾਂ ਨਾਲ ਜਾਂਦੇ ਨੇ, ਤੇ ਕਹਿੰਦੇ ਉਹ ਇੱਕ ਦਰਖਤ ਨਾਲ ਢਾਹ ਲਾ ਕੇ ਬੈਠਾ ਸੀ ਤੇ ਉਹਨੂੰ ਨੀਂਦ ਆ ਗਈ ਤੇ ਪਾਕਿਸਤਾਨੀ ਰੇਂਜਰ ਆਉਂਦੇ ਨੇ, ਉਹਨੂੰ ਫੜ ਕੇ ਤੇ ਨਾਲ ਲੈ ਜਾਂਦੇ ਨੇ। ਉਸ ਤੋਂ ਬਾਅਦ ਫਲੈਗ ਮੀਟਿੰਗਸ ਸੱਦਣ ਦੀ ਬਾਰ-ਬਾਰ ਕੋਸ਼ਿਸ਼ ਹੋਈ ਹੈ, ਪਰ PAKSTAN ਰਿਸਪੌਂਡ ਨਹੀਂ ਕਰ ਰਿਹਾ ਇਸ ਚੀਜ਼ ਤੇ। ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਇਹ ਸਾਰੇ ਦੇ ਵਿੱਚ ਉਸ ਨੌਜਵਾਨ ਦੀ, ਉਸ ਜਵਾਨ ਦੀ ਗੱਲ ਕਿਤੇ ਨਹੀਂ ਕਰ ਰਿਹਾ, ਨਾ ਹੀ ਨੈਸ਼ਨਲ ਮੀਡੀਆ ਕਰ ਰਿਹਾ, ਨਾ ਹੀ ਬਾਹਲੀ ਉਹਨੂੰ ਕਵਰੇਜ ਦਿੱਤੀ ਜਾ ਰਹੀ ਹੈ। ਉਹ ਬੰਗਾਲ ਤੋਂ ਨੇ, ਉਹਨਾਂ ਦੀ ਪਤਨੀ ਜਿਹੜੀ ਕਿ ਗਰਭਵਤੀ ਹੈ, ਉਹ ਆ ਕੇ ਪੰਜਾਬ ਦੇ ਵਿੱਚ ਬੈਠੀ ਹੋਈ ਹੈ। ਉਹ ਕਹਿੰਦੀ ਹੈ ਕਿ ਇਸ ਤੇ ਵੀ ਗੱਲ ਕਰੋ, ਕੋਸ਼ਿਸ਼ ਕਰੋ ਵਾਪਸ ਲਿਆਉਣ ਦੀ। ਕਿ ਅੱਗੇ ਇਦਾਂ ਹੁੰਦਾ ਰਿਹਾ ਹੈ? ਅਭਿਨੰਦਨ ਵਾਲਾ ਕੇਸ ਇੱਕ ਵੱਖਰਾ ਹੈ, ਕਿਉਂਕਿ ਅਭਿਨੰਦਨ ਇੱਕ ਸੀਨੀਅਰ ਆਫੀਸਰ ਸੀ, ਇਸ ਕਰਕੇ ਉਸ ਨੂੰ ਮੋੜਨਾ ਗਲੇ ਦੀ ਹੱਡੀ ਬਣ ਗਿਆ ਉਹਨਾਂ ਦੇ ਲਈ। ਪਰ ਇਸ ਜਵਾਨ, ਜਿਹੜਾ ਆਮ ਜਵਾਨ ਹੈ, ਉਸ ਨੂੰ ਵਾਪਸ ਲਿਆਉਣ ਦੇ ਲਈ ਉਨਾ ਤਰੱਦਦ ਨਹੀਂ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਦੋ ਦੇਸ਼ ਲੜਾਈ ਦੇ ਮਾਹੌਲ 'ਚ ਬੈਠੇ ਹੋਣ, ਬਾਰਡਰ ਦੇ ਉੱਤੇ ਇਹ ਚੀਜ਼ਾਂ ਆਮ ਹੈਗੀਆਂ।
ਹਾਂ, ਠੀਕ ਹੈ।
ਕੋਈ ਉਹਨਾਂ ਦਾ ਜਵਾਨ ਸਾਡੇ ਹੱਥ ਲੱਗ ਗਿਆ, ਕੋਈ ਸਾਡਾ ਜਵਾਨ ਉਹਦੇ ਹੱਥ ਲੱਗ ਗਿਆ, ਕੋਈ ਸਿਵਲੀਅਨ ਉਹਨਾਂ ਦੇ ਹੱਥ ਲੱਗ ਗਏ, ਕੋਈ ਫੜ ਕੇ ਲੈ ਗਏ, ਇਹ ਆਮ ਚੀਜ਼ਾਂ ਹੈਗੀਆਂ ਇਹ 65 'ਚ ਵੀ ਹੋਈਆਂ, 71 'ਚ ਵੀ ਹੋਈਆਂ, ਔਰ ਜਿੰਨਾ ਚਿਰ ਦੋ ਦੇਸ਼ ਇੱਦਾਂ ਦੀ ਲੜਾਈ ਕਰਦੇ ਰਹਿਣਗੇ, ਇਹ ਬਾਰਡਰਾਂ 'ਤੇ ਹੁੰਦਾ ਰਹੇਗਾ।
ਜੀ।
ਇਹ ਕੋਈ ਬਹੁਤ ਵੱਡਾ ਮਸਲਾ ਨਹੀਂ ਹੈਗਾ। ਔਰ ਜਿੱਦਾਂ ਤੁਸੀਂ ਕਿਹਾ ਕਿ ਉਹਦੇ ਵਾਸਤੇ ਕੋਈ ਗੱਲ ਨਹੀਂ ਕਰ ਰਿਹਾ, ਇਹੋ ਜਿਹੇ ਮਾਹੌਲ ਦੇ ਵਿੱਚ ਇਹ ਛੋਟੀਆਂ-ਮੋਟੀਆਂ ਗੱਲਾਂ ਜਿਹੜੀਆਂ ਪਰਿਵਾਰ ਵਾਸਤੇ ਬਹੁਤ ਵੱਡੀ ਹੈ ਕਿ ਉਹਨਾਂ ਦਾ ਬੱਚਾ ਉਸ ਸਾਈਡ ਉਹਨਾਂ ਨੇ ਫੜ ਲਿਆ, ਉਹਨਾਂ ਵਾਸਤੇ ਰੋਟੀ ਰੋਜੀ ਹੈ। ਉਹ ਜ਼ਰੂਰ ਕਹਿਣਗੇ ਵੀ ਇਹ ਦੇਸ਼ ਕਿੱਦਾਂ ਦਾ, ਸਾਡੇ ਬੱਚੇ ਨੂੰ ਨਹੀਂ ਵਾਪਸ ਲਿਆ ਰਹੇ। ਪਰ ਇਹ ਚੀਜ਼ਾਂ ਜਿਹੜੀਆਂ ਇਹ ਆਮ ਬਾਰਡਰ ਤੇ ਹੁੰਦੀਆਂ ਹੈਗੀਆਂ। ਜਿੰਨਾ ਚਿਰ ਡਾਇਲੋਗ ਨਹੀਂ ਹੁੰਦੇ, ਓਨਾ ਚਿਰ ਕੋਈ ਬੰਦਾ ਵਾਪਸ ਉਹ ਛੱਡਦੇ ਨਹੀਂ ਤੇ ਨਾ ਹੁੰਦਾ, ਨਾ ਅਸੀਂ ਛੱਡਨੇ ਆ, ਨਾ ਉਹ ਛੱਡਨੇ ਆ। ਜਦੋਂ ਗੱਲਬਾਤ ਹੁੰਦੀ ਹੈ, ਫਿਰ ਉਹਦੇ ਵਿੱਚ ਇਹ ਮੁੱਦਾ ਆਉਂਦਾ ਕਿ ਵੀ ਸਾਡੇ ਇੰਨੇ ਤੁਸੀਂ ਜਵਾਨ ਫੜੇ ਆ ਜਾਂ ਇੰਨੇ ਸਿਵਲੀਅਨ ਤੁਸੀਂ ਛੱਡ ਦਿਓ, ਅਸੀਂ ਇੰਨੇ ਫੜੇ ਆ, ਅਸੀਂ ਛੱਡ ਦਿੰਦੇ ਹਾਂ।
ਅੱਛਾ ਜੀ।
ਤੇ ਇਹ ਨਾਰਮਲ ਚੀਜ਼ਾਂ ਹੈਗੀਆਂ। ਅਗਰ ਕੋਈ ਕਹੇ ਕਿ ਲੜਾਈ ਦੇ ਦੌਰਾਨ ਕੋਈ ਬੰਦਾ ਵਾਪਸ ਮੰਗਵਾ ਲੇ, ਉਹ ਇਦਾਂ ਨਹੀਂ ਹੁੰਦਾ।
ਹਾਲੇ ਪੋਸੀਬਿਲਿਟੀ
ਨਹੀਂ। ਹੁਣ ਮੈਂ 71 ਦੇ ਵਿੱਚ ਸੀ ਜਦੋਂ ਅਸੀਂ ਬੰਗਲਾਦੇਸ਼ ਦੇ ਵਿੱਚ ਸਾਡਾ ਇੱਕ ਹੌਲਦਾਰ ਉਹ ਪਾਕਿਸਤਾਨੀਆਂ ਨੇ ਫੜ ਲਿਆ।
ਠੀਕ ਹੈ।
ਤੇ ਹੁਣ ਮਾਹੌਲ ਇਦਾਂ ਦੇ ਸੀ ਕਿ ਲੜਾਈ ਹੋਈ ਵੀ ਬਹੁਤ ਵੱਡੇ ਲੈਵਲ ਤੇ, ਲੇਕਿਨ ਅਸੀਂ ਕਿਹਨੂੰ ਕਹੀਏ, ਕਿਉਂਕਿ ਜੇ ਉਹਨੇ ਇੱਕ ਫੜਿਆ ਤੇ ਅਸੀਂ ਵੀ ਕਈ ਕਈ ਜਗ੍ਹਾ ਤੇ ਚਾਰ ਫੜੇ। ਤੇ ਜਦੋਂ ਲੜਾਈ ਖਤਮ ਹੁੰਦੀ ਹੈ, ਜਿੱਦਾਂ ਅਸੀਂ 93 ਉਹਨਾਂ ਦੇ ਪ੍ਰਿਜ਼ਨਰ ਆਫ ਵਾਰ ਵਾਪਸ ਕੀਤੇ, ਇਸੇ ਤਰ੍ਹਾਂ ਹੀ ਸਾਡੇ ਬੰਦੇ ਵੀ ਵਾਪਸ ਆਏ। ਕੁਛ ਰਹਿ ਗਏ ਜਿੱਥੇ I feel, ਜਿੱਦਾਂ ਤੁਸੀਂ ਕਿਹਾ ਕਿ ਕਿਸੇ ਵੇਲੇ ਮਾਹੌਲ ਇਦਾਂ ਦਾ ਹੁੰਦਾ ਕਿ ਧਿਆਨ ਨਹੀਂ ਜਾਂਦਾ ਤੇ ਕਿਸੇ ਵੇਲੇ ਬੰਦੇ ਰਹਿ ਜਾਂਦੇ ਆ।
ਜੀ ਜੀ
ਲੇਕਿਨ ਇਹ ਅਦਲਾ ਬਦਲੀ ਪ੍ਰਿਜ਼ਨਰ ਆਫ ਵਾਰ ਦੀ ਜਾਂ ਜਿਹੜੇ ਉਹਨਾਂ ਨੇ ਕੈਪਚਰ ਕੀਤੇ, ਉਹ ਆਫਟਰ ਦੀ ਡਾਇਲੋਗ ਹੁੰਦੇ ਹੈਗੇ।
ਉਹ ਜਦੋਂ ਡਾਇਲੌਗ ਸ਼ੁਰੂ ਹੋਊਗਾ, ਗੱਲ ਫਿਰ ਉਧਰ ਨੂੰ ਜਾਊਗੀ। ਪਰ ਮੇਰਾ ਜਿਹੜਾ ਅਗਲਾ ਸਵਾਲ ਹੈ, ਉਹ ਸੀ ਇੰਟਰਨੈਸ਼ਨਲ ਤੌਰ ਤੇ ਇਸ ਵਾਰ ਨੂੰ ਲੈ ਕੇ ਬਹੁਤ ਸਾਰੇ ਦੇਸ਼ਾਂ ਦੇ ਬਿਆਨ ਆਏ ਨੇ ਕਿ ਇਹ ਜਿਹੜਾ ਇਸ਼ੂ ਹੈ, ਇਹ ਕੋਈ ਆਮ ਇਸ਼ੂ ਨਹੀਂ ਹੈ, ਇਹ ਬਹੁਤ ਸਾਰੇ ਦੇਸ਼ਾਂ ਨੂੰ ਪ੍ਰਭਾਵਿਤ ਕਰਨ ਵਾਲੀ ਚੀਜ਼ ਹੈ, ਖਾਸ ਤੌਰ ਤੇ ਭਾਰਤ ਪਾਕ ਦੀ ਇਹ ਜੰਗ। ਇਸ ਦੇ ਵਿਚਾਲੇ ਜਦੋਂ ਵੀ ਪਾਕਿਸਤਾਨ ਨੇ ਭਾਰਤ ਤੇ ਜਾਂ ਭਾਰਤ ਨੇ ਪਾਕਿਸਤਾਨ ਤੇ ਹਮਲਾ ਕਰਨਾ ਹੁੰਦਾ ਹੈ, ਤਾਂ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਪਹਿਲਾਂ ਬਹੁਤ ਸਾਰੇ ਦੇਸ਼ਾਂ ਨੂੰ, ਜਿਨ੍ਹਾਂ ਦੇ ਨਾਲ ਸਮਝੌਤਿਆਂ 'ਚ ਹੁੰਦੀ ਹੈ ਕੰਟਰੀ, ਉਹਨਾਂ ਨੂੰ ਇਤਲਾਹ ਕਰਨੀ ਪੈਂਦੀ ਹੈ ਕਿ ਅਸੀਂ ਇਹ ਐਕਸ਼ਨ ਕਰਨਾ ਹੈ, ਜਾਂ ਫਿਰ ਇਹ ਬਿਲਕੁਲ ਨਿਰੀ ਝੂਠ ਗੱਲ ਹੈ, ਜਾਂ ਕਿਹਾ ਜਾਂਦਾ ਹੈ ਕਿ ਅਮਰੀਕਾ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅਸੀਂ ਅੱਜ ਜਾਂ ਕੱਲ ਨੂੰ ਆਹ ਆਪਰੇਸ਼ਨ ਕਰਨਾ ਹੈ, ਤੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਇੱਕ ਦੇਣੀ ਪੈਂਦੀ ਹੈ ਸੁਭਾਵਿਕ ਤੌਰ ਤੇ? ਇਹ ਕਿਵੇਂ ਦੇਖਦੇ ਹੋ? ਕਿਉਂਕਿ ਇਹ ਆਮ ਜਨ ਸਧਾਰਨ ਲੋਕਾਂ 'ਚ ਇਹ ਗੱਲ ਚੱਲ ਰਹੀ ਕਿ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਪਹਿਲਾਂ ਵਾਰ।
ਕਿਸੇ ਵੀ ਆਪਰੇਸ਼ਨ ਦੇ ਵਿੱਚ ਕਿਸੇ ਵੀ ਦੇਸ਼ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਅਸੀਂ ਅੱਜ ਹਮਲਾ ਕਰਨ ਲੱਗੇ ਹਾਂ।
ਠੀਕ ਹੈ।
ਸਿਰਫ ਉਹਨਾਂ ਦੇ ਅੰਬੈਸਡਰ ਨੂੰ ਬੁਲਾ ਕੇ ਦੱਸਿਆ ਜਾਂਦਾ। ਜਿੰਨੀਆਂ ਵੀ ਐਮਬੈਸੀਆਂ ਹੈਗੀਆਂ ਹਿੰਦੁਸਤਾਨ ਦੇ ਵਿੱਚ, ਹਰ ਦੇਸ਼ ਦੀ ਐਮਬੈਸੀ ਹੈਗੀ, ਅੰਬੈਸਡਰ ਹੈਗਾ, ਤਾਂ ਉਹਨੂੰ ਬੁਲਾ ਕੇ ਦੱਸਿਆ ਜਾਂਦਾ ਵੀ ਆਹ ਪਹਿਲਗਾਮ 'ਚ ਹੋਇਆ, ਉਹਨੂੰ ਪਤਾ ਦੱਸਿਆ ਜਾਂਦਾ ਉਹਨੂੰ ਕਿ ਇਹ ਗਲਤ ਹੋਇਆ।
ਠੀਕ ਹੈ ਜੀ।
ਬਸ ਉਹਨਾਂ ਨੂੰ ਇਹ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਕਿ ਸਾਡੇ ਉੱਤੇ ਟੈਰਰਿਸਟ ਅਟੈਕ ਹੋਇਆ ਤੇ ਇਹ ਗਲਤ ਹੋਇਆ।
ਤੇ ਇਹਦੇ ਬਾਰੇ ਅਸੀਂ ਸਲਾਹ ਮਸ਼ਵਰਾ ਕਰ ਰਹੇ ਹਾਂ ਕਿ ਕੀ ਕਰਨਾ ਚਾਹੀਦਾ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਬਈ ਜੇ ਅਟੈਕ ਹੋਇਆ ਤੇ ਇਹ ਕੁਛ ਨਾ ਕੁਛ ਕਰਨਗੇ।
ਸਿੰਬੋਲਿਕ ਮੈਸੇਜ ਚਲੇ
ਹਾਂ, ਪਰ ਲੇਕਿਨ ਅਸੀਂ ਇਹ ਨਹੀਂ ਦੱਸਦੇ ਕਿ ਕਦੋਂ ਹੋਣਾ, ਕਦੋਂ ਨਹੀਂ ਹੋਣਾ। ਜਦੋਂ ਸਾਡੀ ਸਟ੍ਰਾਈਕ ਹੋ ਗਈ, ਹੁਣ ਆਫਟਰ 7 ਨੂੰ ਜਿਹੜੀ ਸਟ੍ਰਾਈਕ ਹੋਈ ਹੈ, ਉਹਦੇ ਬਾਅਦ ਸਾਰੇ ਇਨਫੋਰਮ ਕਰਤਾ ਗਿਆ ਕਿ ਅਸੀਂ ਆਹ ਕੀਤਾ ਤੇ ਸਾਡਾ ਟਾਰਗੇਟ ਰਿਹਾ ਸਿਰਫ ਮਿਲੀਟੈਂਟ ਕੈਂਪ, ਨਾ ਸਿਵਲੀਅਨ ਨਾ ਮਿਲਟਰੀ, ਕੰਮ ਖਤਮ।
ਸਿਵਿਲੀਅਨ
ਬਸ ਇਹ ਨਾਰਮਲ ਪ੍ਰੋਸੀਜਰ ਹੈਗਾ, ਹਰ ਦੇਸ਼ ਇਹਨੂੰ ਫੋਲੋ ਕਰਦਾ। ਔਰ ਲੜਾਈ ਤੋਂ ਪਹਿਲੇ ਜਿੱਦਾਂ ਹੁਣ ਸਾਡੇ ਨਾਲ USA ਨੇ ਕਿਹਾ ਕਿ you have the right to defend, ਮਤਲਬ ਇਹ ਕਿ ਅਗਰ ਤੁਸੀਂ ਕੁਝ ਕਰੋਗੇ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ। ਰਸ਼ੀਆ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਜਾਪਾਨ ਨੇ ਵੀ ਕਿਹਾ। ਕਿੰਨੇ ਦੇਸ਼ ਆ, ਸਾਰੇ ਸਾਡੇ ਨਾਲ ਖੜੇ ਆ। ਪਰ ਅਸੀਂ ਉਹਨਾਂ ਨੂੰ ਇਹ ਨਹੀਂ ਜਾ ਕੇ ਦੱਸਦੇ ਕਿ ਅਸੀਂ ਬਈ ਐਦਾਂ ਅਸੀਂ ਅੱਜ ਇੱਥੇ ਹਮਲਾ ਕਰਨ ਲੱਗੇ ਹਾਂ, ਇੱਥੇ ਹਮਲਾ। ਅਸੀਂ ਦੱਸਦੇ ਨੂੰ ਕਿ ਹੋਈ ਗਲਤ ਗੱਲ ਹੋਈ ਆ, ਇਹਦਾ ਅਸੀਂ ਜਵਾਬ ਦੇਣਾ।
ਜੀ, ਇਸ ਤੋਂ ਜ਼ਿਆਦਾ ਕੁਝ ਨਹੀਂ।
ਹਾਂ, ਤੇ ਅਸੀਂ ਇਹਦਾ ਜਵਾਬ ਦੇਣਾ। ਜਦੋਂ ਅਸੀਂ ਜਵਾਬ ਦਿੱਤਾ, ਫਿਰ ਉਹਨਾਂ ਨੂੰ ਦੱਸ ਦੇਣਾ ਵੀ ਆਹ ਦੇਖੋ, ਇਹ ਇੱਦਾਂ ਜਿਹੜੇ ਅਸੀਂ
ਉਹ ਤਾਂ ਫਿਰ ਆਟੋਮੈਟਿਕਲੀ ਸਪਰੈਡ ਹੋ ਜਾਂਦੀ ਹੈ।
ਨਹੀਂ, ਉਹ ਦੱਸਣੇ ਵੀ ਆ। ਅਸੀਂ ਬੁਲਾ ਕੇ ਹਾਂ, ਅੰਬੈਸਡਰ ਨੂੰ ਬੁਲਾਇਆ ਜਾਂਦਾ, ਉਹਨੂੰ ਦੱਸਿਆ ਜਾਂਦਾ ਕਿ ਆਹ ਗੱਲਬਾਤ ਹੋਈ ਆ, ਆਹ ਤੇ ਜਗ੍ਹਾ ਤੇ ਅਸੀਂ ਹਮਲਾ ਕੀਤਾ ਔਰ ਇਹਦੇ ਵਿੱਚ ਕੋਈ ਸਿਵਲੀਅਨ ਜਾਂ ਕੋਈ ਮਿਲਟਰੀ ਦੇ ਬੰਦੇ ਇਨਵੋਲਵ ਨਹੀਂ ਹੈਗੇ, ਅਸੀਂ ਸਿਰਫ ਟੈਰਰਿਸਟਾਂ ਦੇ ਉੱਤੇ ਅਟੈਕ ਕੀਤਾ ਉਹ ਦੱਸਿਆ ਜਾਂਦਾ।
ਅਫੀਸ਼ੀਅਲ ਤੌਰ ਤੇ। ਇਹ ਅਗਲਾ ਮੇਰਾ ਸਵਾਲ ਇਹ ਸੀ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਖੜਗੇ ਸਾਹਿਬ, ਉਹਨਾਂ ਨੇ ਇੱਕ ਟਿੱਪਣੀ ਕੀਤੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੋਦੀ ਹੋਣਾ ਤੇ ਕਿ ਇਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਸੀ ਹਮਲਿਆਂ ਦੀ, ਇਸੇ ਕਰਕੇ ਇਹਨਾਂ ਨੇ ਦੌਰਾ ਕਸ਼ਮੀਰ ਦਾ ਰੱਦ ਕੀਤਾ। ਉਸ ਤੋਂ ਬਾਅਦ ਬਹੁਤ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਜਾਣਕਾਰੀ ਸੱਚੀਓਂ ਸੀ, ਤੇ ਇਸ ਸਭ ਦੇ ਵਿਚਾਲੇ ਜਦੋਂ ਮੰਨ ਲਈਏ ਇੱਕ ਮਿੰਟ ਦੇ ਲਈ ਕਿ ਜਾਣਕਾਰੀ ਸੀ ਕਿ ਇਹੋ ਜਿਹਾ ਕੁਝ ਵਾਪਰ ਸਕਦਾ ਹੈ, ਤਾਂ ਸਿਕਿਉਰਿਟੀ ਦਾ ਕਲੈਪਸ ਮੰਨਦੇ ਹੋ ਤੁਸੀਂ, ਇਹ ਸਿਕਿਉਰਿਟੀ 'ਚ ਚੂਕ ਮੰਨਦੇ ਹੋ ਕਿ ਉੱਥੋਂ ਉਸ ਗਰਾਊਂਡ ਤੱਕ ਪਹੁੰਚ ਜਾਣਾ ਇਹੋ ਜਿਹੇ ਲੋਕਾਂ ਦਾ, ਉੱਤੋਂ ਉਹ ਵੀ ਇੱਕ ਮਿਲਟਰੀ ਯੂਨੀਫਾਰਮ ਦੱਸਿਆ ਜਾ ਰਿਹਾ ਕਿ ਉਸ ਦੇ ਵਿੱਚ ਉਹ ਸਨ, ਉਹਨਾਂ ਦੇ ਬਕਾਇਦਾ ਕੈਮਰੇ ਲੱਗੇ ਹੋਏ ਸਨ, ਉਹਨਾਂ ਨੇ ਉਹ ਐਕਟੀਵਿਟੀ 10 ਤੋਂ 15 ਮਿੰਟ ਤੱਕ ਚਲਾਈ, ਉਨੇ ਸਮੇਂ ਦੇ ਵਿੱਚ ਉੱਥੇ ਆਰਮੀ ਦੀ ਪਹੁੰਚ ਨਾ ਹੋਣਾ ਜਾਂ ਮੈਸੇਜ ਨਾ ਲੱਗਣਾ ਜਾਂ ਕਿਸੇ ਤਰ੍ਹਾਂ ਦਾ ਅਲਰਟ ਤੇ ਚੀਜ਼ਾਂ ਨਾ ਜਾਣਾ, ਇਹਨੂੰ ਸਿਕਿਉਰਿਟੀ ਲੈਪਸ ਦੇ ਰੂਪ 'ਚ ਤੁਸੀਂ ਦੇਖਦੇ ਹੋ, ਕੋਈ ਕਲੈਪਸ ਦੇਖਦੇ ਹੋ?
ਨਹੀਂ, ਮੈਂ ਨਹੀਂ ਸਮਝਦਾ ਕਿ ਇਹ ਕਿਸੇ ਕਿਸਮ ਦੀ ਸਿਕਿਉਰਿਟੀ ਤੇ ਲੈਪ ਹੈ ਜਾਂ ਸਾਡੀ ਇੰਟੈਲੀਜੈਂਸ ਫੇਲ ਹੋ ਗਈ ਹੈ। ਇੱਦਾਂ ਹੁਣ ਆਹ ਪੰਜਾਬ ਹੈ, ਹੁਣ ਪੰਜਾਬ ਦੇ ਵਿੱਚ ਕੋਈ ਇੱਕ ਜਗ੍ਹਾ ਲੈ ਲਓ, ਜਿਹੜੀ ਵੀ ਤੁਹਾਡੇ, ਤੁਸੀਂ ਸੰਗਰੂਰ ਚਲੇ ਜਾਓ, ਬਠਿੰਡਾ ਚਲੇ ਜਾਓ, ਜਾਂ ਇੱਥੇ ਕਿਤੇ ਹੋਰ ਬਹੁਤ ਵੱਡੀ ਪਾਰਕ ਹੈ ਉੱਥੇ ਚਲੇ ਜਾਓ, ਉੱਥੇ 150 ਬੰਦਾ ਬੈਠਾ ਹੈ, ਕੋਈ ਇਹੋ ਜਿਹੇ ਸਿਰ ਫਿਰੇ ਜਿਨ੍ਹਾਂ ਨੂੰ ਇੱਦਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ ਵੀ ਤੁਸੀਂ ਜਾ ਕੇ ਉੱਥੇ ਖੂਨ ਖਰਾਬਾ ਕਰਨਾ ਹੈ, ਤੇ ਉਹ ਜੇ ਪੁਲਿਸ ਦੇ ਭੇਸ 'ਚ ਆ ਜਾਣਗੇ ਤਾਂ ਸਾਨੂੰ ਕੀ ਪਤਾ ਲੱਗਣਾ ਇਹ ਸਾਡੀ ਪੁਲਿਸ ਹੈ? ਜੋ ਉਹਦੇ ਮੱਥੇ ਤੇ ਥੋੜ੍ਹੀ ਲਿਖਿਆ ਮੁਸਲਮਾਨ ਹੈ। ਤੇ ਜੇ ਉਹ ਫੌਜੀ ਯੂਨੀਫਾਰਮ ਪਾ ਲੈਂਦਾ ਤਾਂ ਉਹਦੇ ਮੱਥੇ ਤੇ ਲਿਖਿਆ ਕਿ ਮੁਸਲਮਾਨ ਨੇ ਆਪਣੀ ਯੂਨੀਫਾਰਮ ਪਾਈ, ਸਾਡੀ ਪਾਈ ਹੈ? ਨਹੀਂ। ਇਹ ਬਹੁਤ ਮੁਸ਼ਕਲ ਹੈ। ਇੱਕ ਦੋ ਤੁੱਕੇ ਤੁੱਕੇ ਬੰਦਿਆਂ ਦਾ, 5, 7, 10 ਬੰਦਿਆਂ ਦਾ, ਚਾਰ ਬੰਦਿਆਂ ਦਾ ਇੱਧਰੋਂ ਉੱਧਰੋਂ ਆਉਣਾ, ਇਹ ਕੋਈ ਸਿਕਿਉਰਿਟੀ ਲੈਪਸ ਨਹੀਂ ਹੈ, ਇੰਟੈਲੀਜੈਂਸ ਫੇਲੀਅਰ ਨਹੀਂ ਹੈਗਾ। ਕਿਉਂ? ਕਿਉਂਕਿ ਕੋਈ ਵੀ ਬੰਦਾ ਉਹਦੇ ਆਪਣੀ ਚੁਆਇਸ ਦੇ ਮੁਤਾਬਕ ਜਾਣਾ। ਹੁਣ Pahalgam is not a small thing. ਕਿਸੇ ਸਾਈਡ ਤੋਂ ਵੀ ਬੰਦਾ ਆ ਸਕਦਾ। ਉੱਥੇ ਬੈਠੇ ਆ ਟੂਰਿਸਟ ਬੈਠੇ ਆ, ਕਿਸੇ ਸਾਈਡ ਤੋਂ ਵੀ ਆ ਸਕਦਾ। ਯੂਨੀਫਾਰਮ ਪਾ ਕੇ ਆਏਗਾ ਉਹ ਤਾਂ ਕਿ ਪਛਾਣਿਆ ਨਾ ਜਾਏ। ਜੇ ਉਹਨੇ ਰਾਈਫਲਾਂ ਟੰਗੀਆਂ ਹੋਣਗੀਆਂ ਤਾਂ ਤੁਸੀਂ ਕੁਐਸਚਨ ਨਹੀਂ ਕਰੋਗੇ? ਅੱਜ ਮੈਂ ਕਹਿੰਦਾ ਲੋਕਾਂ ਨੂੰ ਕਿ ਤੁਸੀਂ ਸੁਚੇਤ ਰਹੋ। ਤੁਹਾਨੂੰ ਕੋਈ ਬੰਦਾ ਇਹੋ ਜਿਹਾ ਲੱਭਦਾ ਜਿਹਨੇ ਆਮ ਕੱਪੜੇ ਪਾਏ ਹੈਗੇ ਆ, ਨਾਲ ਰਾਈਫਲ ਟੰਗੀ ਆ, ਤੁਸੀਂ ਉਹਨੂੰ ਪੁੱਛੋ ਕੌਣ ਹੈ। ਜੇ ਯੂਨੀਫਾਰਮ 'ਚ ਆ ਤਾਂ ਵੀ ਪੁੱਛ ਲਓ, ਜੇ ਐਵੇਂ ਹੀ ਉਹ ਘੁੰਮਦਾ ਫਿਰਦਾ, ਉਹਦੀ ਐਕਟੀਵਿਟੀ ਠੀਕ ਨਹੀਂ ਲੱਗਦੀ ਤੁਹਾਨੂੰ, ਤੁਸੀਂ ਸਮਝਦੇ ਹੋ, ਤੇ ਪੁੱਛ ਲਓ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਯੂਨੀਫਾਰਮ ਪਾ ਕੇ ਇਹ ਕੰਮ ਕੀਤਾ ਤੇ ਕੌਣ ਕਿਸੇ ਨੂੰ ਪਛਾਣੇਗਾ? ਤੇ ਕਿੱਦਾਂ ਕਹਿ ਸਕਦੇ ਆ ਕਿ ਸਿਕਿਉਰਿਟੀ ਲੈਪਸ ਹੈ ਜਾਂ ਇੰਟੈਲੀਜੈਂਸ ਨਹੀਂ ਹੈ? ਇਹ ਗਲਤ ਹੈ, ਇਹ ਅਫਵਾਹਾਂ ਹੈ। ਔਰ ਗੱਲ ਸੁਣੋ, ਨਾਲੇ ਪੋਲੀਟੀਸ਼ੀਅਨ ਜਿਹੜੇ ਆ ਇਹੋ ਜਿਹੀਆਂ ਗੱਲਾਂ ਕਰਦੇ ਹੈਗੇ, ਸਾਨੂੰ ਉਹਨਾਂ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਹੈ। ਸਾਡਾ ਆਪਣਾ ਦਿਮਾਗ ਨੂੰ ਠੰਡਾ ਰੱਖਣਾ ਚਾਹੀਦਾ ਕਿ ਇਹ ਜੋ ਹੋਇਆ ਇਹ ਗਲਤ ਹੋਇਆ। ਜੇ ਪਤਾ ਹੁੰਦਾ ਮੋਦੀ ਸਾਹਿਬ ਨੂੰ ਤੇ ਉਹ ਐਕਸ਼ਨ ਨਾ ਲੈਂਦੇ? ਉੱਥੇ ਸੀਆਰਪੀ ਨਾ ਭੇਜਦੇ, ਪੁਲਿਸ ਨਾ ਭੇਜਦੇ, ਫੌਜ ਨਾ ਭੇਜਦੇ? ਘੰਟੇ ਤੋਂ ਦੂਰ ਹੈ ਸੀਆਰਪੀ ਦੇ ਜਿਹੜੇ ਹੈਗੇ ਉਹਨਾਂ ਦੇ ਬਟਾਲੀਅਨ, ਫੌਜ ਉੱਥੇ ਬੈਠੀ ਹੈ, ਇੰਨੀ ਫੌਜ ਬੈਠੀ ਹੈ, ਕੋਈ ਪ੍ਰੋਬਲਮ ਹੈ?
ਪਰ ਕੈਪੀਟਾ ਬਹੁਤ ਜ਼ਿਆਦਾ ਫੌਜ ਹੈ।
ਔਰ ਨਾਲੇ ਫਿਰ ਕਿਹੜਾ ਪ੍ਰਧਾਨ ਮੰਤਰੀ ਜਿਹੜਾ ਇਹ ਕਹੇਗਾ ਕਿ ਪਹਿਲੇ ਬੰਦੇ ਮਰਨ ਦਿਓ ਤੇ ਫਿਰ ਆਪਾਂ ਐਕਸ਼ਨ ਲਵਾਂਗੇ? ਇਦਾਂ ਥੋੜ੍ਹੀ ਹੁੰਦਾ। ਕੋਈ ਵੀ ਨਹੀਂ ਹੁੰਦਾ, ਜਿੱਦਾਂ ਦਾ ਮਰਜ਼ੀ ਹੈ ਪ੍ਰਧਾਨ ਮੰਤਰੀ ਹੋਏ, ਇਦਾਂ ਕੋਈ ਨਹੀਂ ਸੋਚਦਾ ਹੈਗਾ। ਤੇ ਮੈਂ ਨਹੀਂ ਸਮਝਦਾ ਕਿ ਜੇ ਕੋਈ ਇਹੋ ਜਿਹੀ ਗੱਲ ਕਿ ਪੋਲੀਟੀਸ਼ੀਅਨ ਨੇ ਕਿਸੇ ਨੇ ਕੀਤੀ ਹੈਗੀ ਆ, ਤੇ ਮੈਂ ਸਮਝਦਾ ਕਿ ਸੋਚ ਵਿਚਾਰ 'ਚ ਕਮੀ, ਇਦਾਂ ਨਹੀਂ ਗੱਲ ਕਰਨੀ ਚਾਹੀਦੀ।
ਆਖਰੀ ਸਵਾਲ ਆਪਾਂ ਕਰ ਲੈਂਦੇ ਹਾਂ ਕਿ ਬੈਟਲ ਗਰਾਊਂਡ ਦੀ ਜਦੋਂ ਗੱਲ ਆਉਂਦੀ ਹੈ ਤਾਂ ਪੰਜਾਬ ਨੂੰ ਬਹੁਤ ਸਾਰੇ ਲੋਕ ਇਸ ਤੇ ਚਰਚਾ ਕਰ ਰਹੇ ਨੇ ਕਿ ਪੰਜਾਬ ਪੀੜਿਆ ਜਾ ਰਿਹਾ ਦੋਨੋਂ ਪਾਸਿਓਂ, ਉਧਰੋਂ ਵੀ ਇੱਧਰੋਂ ਵੀ। ਬੇਸ਼ੱਕ ਲਾਈਨ ਆਫ ਕੰਟਰੋਲ ਦੀ ਗੱਲ ਕਰ ਲਈਏ, ਬੇਸ਼ੱਕ ਬਾਰਡਰ ਦੀ ਗੱਲ ਕਰ ਲਈਏ, ਇਹ ਜਦੋਂ ਬੈਟਲ ਗਰਾਊਂਡਸ ਕਿਵੇਂ ਡਿਸਾਈਡ ਹੁੰਦੀਆਂ ਨੇ, ਇਸ ਤੇ ਜ਼ਰਾ ਚਾਨਣਾ ਪਾਇਓ, ਕਿਉਂਕਿ ਸਾਡਾ ਘੇਰਾ ਤਾਂ ਗੁਜਰਾਤ ਨਾਲ ਵੀ ਲੱਗਦਾ ਪਾਕਿਸਤਾਨ ਦਾ, ਰਾਜਸਥਾਨ ਨਾਲ ਵੀ ਲੱਗਦਾ। ਕਹਿੰਦੇ ਉਧਰਲੇ ਬੰਨੇ ਇਹ ਚੀਜ਼ਾਂ ਨਹੀਂ ਹੋ ਰਹੀਆਂ, ਖਾਸ ਤੌਰ ਤੇ ਪੰਜਾਬ, ਜੰਮੂ ਕਸ਼ਮੀਰ ਇੱਧਰ ਵਾਲੇ ਬੰਨਿਓ ਜ਼ਿਆਦਾ ਹੋ ਰਿਹਾ। ਇਸ ਤੇ ਜ਼ਰੂਰ ਚਾਨਣਾ ਪਾਇਓ, ਦੂਰ ਕਰਿਓ ਇਹ ਵਾਲੀ ਜਿਹੜੀ ਕੁੜਤਰ ਹੈ।
ਦੇਖੋ, ਹਿੰਦੁਸਤਾਨ ਤੇ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਜਿਹੜਾ ਉਹ 3300 ਕਿਲੋਮੀਟਰ ਹੈਗਾ।
ਜਿਹਦੇ ਵਿੱਚੋਂ ਨਹੀਂ, ਇਹਨੂੰ ਛੱਡ ਕੇ 740 ਕਿਲੋਮੀਟਰ, ਜਿਹਨੂੰ ਅਸੀਂ LOC ਕਹਿੰਦੇ ਆ, ਲਾਈਨ ਆਫ ਕੰਟਰੋਲ, ਉਹ ਹੈਗਾ ਕਸ਼ਮੀਰ ਤੇ ਆਜ਼ਾਦ ਕਸ਼ਮੀਰ ਦੇ ਨਾਲ ਲੱਗਦਾ।
ਲਾਈਨ
ਹੁਣ ਜਿਹੜਾ ਮੇਨ ਏਰੀਆ ਹੈਗਾ ਜਿੱਥੇ ਸਾਡੀਆਂ ਤਗੜੀਆਂ 65 ਤੇ 71 ਦੀ ਵੀ ਮੈਂ ਕਹਿ ਸਕਦਾ ਲੜਾਈਆਂ ਹੋਈਆਂ, ਉਹ ਪੰਜਾਬ ਦਾ ਏਰੀਆ ਹੈਗਾ। ਇੱਥੇ ਕੋਈ ਇਹੋ ਜਿਹੇ ਏਰੀਏ ਹੈਗੇ ਆ ਜਿੱਥੇ ਉਹ ਸਟਰੋਂਗ ਆ ਜਾਂ ਅਸੀਂ ਸਟਰੋਂਗ ਆ। ਤੇ ਇਹ ਇੱਕ ਇਦਾਂ ਦੀ ਰਾਈਟ ਫਰੋਮ the beginning Punjab ਜਿਹੜਾ ਇਹੋ ਜਿਹੀਆਂ ਚੀਜ਼ਾਂ ਫੇਸ ਕਰਦਾ ਆਇਆ, ਪਰ ਪੰਜਾਬ ਕਦੀ ਡਿੱਗਿਆ ਨਹੀਂ। ਕਿੰਨੇ ਮੁਗਲ ਆਏ, ਕਿੰਨੇ ਗਜਨਵੀ ਆਏ, ਕਿੱਦਾਂ ਦੇ ਬੰਦੇ ਆਏ, ਲੜਾਕੂ ਆਏ, ਆ ਕੇ ਚਲੇ ਗਏ, ਪੰਜਾਬ ਉੱਥੇ ਹੀ ਹੈਗਾ। ਤੇ ਇਹ ਜਿਹੜਾ ਸਾਡਾ ਪੰਗਾ ਹੈ, ਜਿਹੜਾ ਸਾਡੀ ਲੜਾਈ ਹੈ, ਜਿੱਦਾਂ ਤੁਸੀਂ ਕਿਹਾ ਕਿ ਬੈਟਲ ਗਰਾਊਂਡ ਕਿੱਦਾਂ ਆਪਾਂ ਕਰਨੇ ਆ।
ਮਾਰਕ ਕਰਦੇ ਆ।
ਹੁਣ ਪੰਜਾਬ ਤੋਂ ਪਾਕਿਸਤਾਨ ਨੇੜੇ ਹੈ, ਪਾਕਿਸਤਾਨ ਤੋਂ ਪੰਜਾਬ ਨੇੜੇ ਹੈ, ਬਾਕੀ ਦੂਰ ਦੂਰ ਹੈ।
ਠੀਕ ਹੈ।
ਅੱਜ ਤੋਂ ਅੰਮ੍ਰਿਤਸਰ ਤੋਂ 30 ਮਿੰਟ ਦਾ ਰਸਤਾ ਲਾਹੌਰ ਦਾ। ਜਿੱਦਾਂ ਉਹ ਕਹਿੰਦੇ ਸੀ ਕਦੀ 65 ਦੇ ਵਿੱਚ ਤੇ 71 ਤੇ ਅਸੀਂ ਤੇ ਜਾ ਕੇ ਜੀ ਦਿੱਲੀ ਬ੍ਰੇਕਫਾਸਟ ਕਰਾਂਗੇ, ਹੈਂ, ਅਸੀਂ ਚੱਲੇ ਹਾਂ, ਹੁਣ ਅਸੀਂ ਦਿੱਲੀ ਤਾਈਂ ਮਾਏ ਉਡਾ ਦੇਵਾਂਗੇ, ਹੈ ਨਾ? ਤੋ ਇੱਦਾਂ ਹੁੰਦਾ ਨਹੀਂ। ਇਹ ਅਸਲ ਦੇ ਵਿੱਚ ਡਿਸਟੈਂਸ ਛੋਟਾ, ਇੱਥੇ ਡਰ ਜ਼ਿਆਦਾ। ਇੱਥੇ ਇਹ ਵੀ ਹੈਗਾ ਕਿ ਜੇ ਅਸੀਂ ਇੱਧਰੋਂ ਹਮਲਾ ਮਾਰਿਆ ਤਾਂ ਅਸੀਂ ਤਾਂ ਪਹੁੰਚ ਜਾਂਗੇ ਲਾਹੌਰ, ਤਾਂ ਉੱਧਰੋਂ ਉਹ ਸੋਚਦੇ ਆ ਕਿ ਹਾਂ ਵੀ ਜੇ ਅਸੀਂ ਮਾਰਿਆ ਤਾਂ ਅਸੀਂ ਅੰਮ੍ਰਿਤਸਰ ਪਹੁੰਚ ਜਾਂਗੇ।
ਠੀਕ ਹੈ।
ਠੀਕ ਹੈ ਨਾ? ਤੇ ਕੁਛ ਏਰੀਆ ਦੀ ਪ੍ਰੋਕਸੀਮਿਟੀ ਜਿਹੜੀ ਹੈਗੀ ਹੈ ਨਾ, ਉਹ ਜ਼ਿਆਦਾ ਇੰਪੋਰਟੈਂਟ ਹੁੰਦੀ ਕਿ ਕਿੱਥੇ ਸਾਡਾ ਜ਼ਿਆਦਾ ਨੁਕਸਾਨ
ਕਹਿਣ ਦਾ ਭਾਵ ਕਿ ਇੱਥੋਂ ਜੇ ਅੰਮ੍ਰਿਤਸਰ ਬੈਠੀ ਆਰਮੀ ਐਕਸ਼ਨ ਕਰਦੀ ਹੈ ਤਾਂ ਉਹਦੀ ਮਾਰ ਅੰਦਰੂਨ ਪਾਕਿਸਤਾਨ ਤੱਕ ਹੋ ਸਕਦੀ ਹੈ, ਡਿਸਟੈਂਸ ਘੱਟ ਹੈ ਇਸ ਕਰਕੇ।
ਨਹੀਂ, ਮਤਲਬ ਜੇ ਆਪਣੀਆਂ ਪੈਦਲ ਫੌਜਾਂ ਵੀ ਚੱਲਣ, ਜੇ ਮਾਰ ਧਾੜ ਹੋਵੇ, ਜਿਹੜਾ ਜਿੱਤੇਗਾ। ਹੁਣ ਜੇ ਅਸੀਂ ਇੱਧਰੋਂ, ਸਾਡੀ ਫੌਜ ਤਗੜੀ ਹੈ, ਜੇ ਅਸੀਂ ਇੱਧਰੋਂ ਅਟੈਕ ਕਰਾਂਗੇ ਤਾਂ ਅਸੀਂ ਲਾਹੌਰ ਪਹੁੰਚ ਜਾਂਗੇ। ਬੇਸ਼ੱਕ ਅਸੀਂ ਕਹਿੰਦੇ ਹਾਂ 30 ਮਿੰਟ ਦਾ ਰਸਤਾ, ਤਾਂ ਹੋ ਸਕਦਾ ਉਹ 50 ਕਿਲੋਮੀਟਰ, 50 ਕਿਲੋਮੀਟਰ ਪਹੁੰਚਣ ਮੈਂ ਫੌਜ ਵਾਸਤੇ ਕੀ ਹੈਗਾ? ਜੇ ਅੱਗੇ ਫੌਜ ਹੀ ਹੈ ਨਹੀਂ ਤੁਸੀਂ, ਉਹ ਇੱਕ ਹੈ, ਅਸੀਂ ਚਾਰ ਆ।
ਜੀ ਜੀ ਜੀ
ਤੋ ਇਹ ਕਦੀ ਕਦੀ proximity of the country to the international border decide ਹੁੰਦਾ ਹੈ ਕਿ ਕਿੱਥੇ ਲੜਾਈ ਹੋਏਗੀ। ਜਿੱਥੇ ਰਾਜਸਥਾਨ ਆ, ਗੁਜਰਾਤ ਤੁਸੀਂ ਕਹਤਾ, ਉਹਦਾ ਅਜੇ ਤਾਈਂ ਇੰਨੀ ਘਮਸਾਨ ਦੀ ਲੜਾਈ ਕਦੀ ਹੋਈ ਨਹੀਂ।
ਡਿਸਟੈਂਸ ਕਰ
ਜ਼ਿਆਦਾ, ਹਾਂ, ਜ਼ਿਆਦਾ ਸਾਰਾ ਇੱਥੇ ਹੀ ਹੈਗਾ, ਸਾਰਾ ਦਾਰੋ ਮਦਾਰ ਇੱਧਰ ਆ, ਸਭ ਕੁਝ ਉੱਧਰ ਸਾਨੂੰ ਨਜ਼ਰ ਆਉਂਦਾ, ਉਹਨਾਂ ਨੂੰ ਸਾਡਾ ਇੱਥੇ ਨਜ਼ਰ ਆਉਂਦਾ ਹੈਗਾ। ਤੇ ਪੰਜਾਬ ਐਕਟਿਵ, ਉਹ ਵੀ ਪੰਜਾਬ ਸਾਡੇ ਨਾਲ ਵੀ ਉਹਨਾਂ ਦਾ ਪੰਜਾਬ ਲੱਗਦਾ, ਉਹ ਵੀ ਐਕਟਿਵ ਹੈਗੇ। ਡਿਸਟੈਂਸ ਘੱਟ ਹੈ, ਪ੍ਰੋਕਸੀਮਿਟੀ ਉਹਨਾਂ ਨੂੰ ਪਤਾ ਇੱਧਰੋਂ ਆਹ ਏਰੀਆ ਲੈ ਲਿਆ ਤੇ ਅਸੀਂ ਹਿੰਦੁਸਤਾਨ ਦੇ ਉੱਤੇ ਬੈਠ ਗਏ, ਆਬਜ਼ਰਵੇਸ਼ਨ ਹੋ ਗਈ ਪੰਜਾਬ ਦੇ ਵਿੱਚ।
ਕਾਬਜ਼ ਹੋ ਸਕਦਾ,
ਹੁਣ ਗੁਜਰਾਤ 'ਚ ਕਰ ਲਓ, ਕਿੰਨਾ ਕੁ ਕਰ ਲੈਣਗੇ? ਇੱਥੋਂ ਤਾਂ ਸਭ ਕੁਝ ਹੈਗਾ, ਇੱਥੋਂ ਤਾਂ ਕਸ਼ਮੀਰ ਨੂੰ ਵੀ ਰਸਤਾ ਜਾਂਦਾ।
ਜੀ ਜੀ
ਕਸ਼ਮੀਰ ਵੀ ਕੱਟ ਆਫ ਹੋ ਗਿਆ। ਜੇ ਇੱਥੇ ਪੰਜਾਬ ਦਾ ਕੋਈ ਅੰਮ੍ਰਿਤਸਰ ਲੈ ਲੈਣ ਤੇ ਸਭ ਕੁਝ ਕੱਟ ਆਫ ਹੋ ਗਿਆ।
ਠੀਕ ਹੈ।
ਨਾਲੇ ਉਹ ਬਹਿ ਗਏ, ਪੂਰਾ ਪੰਜਾਬ ਤੇ ਪੂਰਾ ਇੰਡੀਆ ਦਿੱਲੀ ਤਾਈਂ ਉਹ ਦੇਖ ਸਕਦੇ ਆ ਕਿ ਕੀ ਹੋ ਰਿਹਾ, ਸਾਰਾ ਹਿੰਦੁਸਤਾਨ ਨੂੰ ਦੇਖ ਸਕਦੇ ਆ। ਇਸੇ ਕਰਕੇ ਤਾਂ ਆਜ਼ਾਦ ਕਸ਼ਮੀਰ ਬੜਾ ਇੰਪੋਰਟੈਂਟ ਹੈਗਾ, ਨਹੀਂ ਤਾਂ ਅੱਜ ਤਾਈਂ ਉਹ ਵੀ ਮਸਲਾ ਹੱਲ ਹੋ ਜਾਂਦਾ। ਤੇ ਇਹ proximity of the nation to the international border plus how much destruction they can cause to another country, ਉਹ ਬੈਟਲ ਗਰਾਊਂਡ ਤੈਅ ਕਰਦਾ ਹੈ।
ਮਾਰਕ ਕਰਦੀ ਹੈ।
ਇਹ ਗੱਲ ਹੈ।
ਜੀ, ਇਹ ਚੀਜ਼ਾਂ ਹੁੰਦੀਆਂ ਨੇ। ਸੋ ਤੁਸੀਂ ਬਹੁਤ ਤਹਿ ਤੱਕ ਜਾ ਕੇ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਜਿਹੜਾ ਤੁਹਾਡਾ ਐਕਸਪੀਰੀਅੰਸ ਹੈ ਉਸ ਤੋਂ ਬਹੁਤ ਕੁਝ ਗ੍ਰਹਿਣ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਇਹ ਸਾਰੀਆਂ ਚੀਜ਼ਾਂ ਸੈਟਲ ਡਾਊਨ ਹੋਣ, ਪਰ ਜੇਕਰ ਇਹ ਚੀਜ਼ਾਂ ਇਦਾਂ ਹੀ ਕੈਰੀ ਔਨ ਰਹਿੰਦੀਆਂ ਤਾਂ ਆਪਾਂ ਸਾਂਝ ਤੁਹਾਡੇ ਨਾਲ ਫਿਰ ਤੋਂ ਪਾਵਾਂਗੇ। ਸਮਾਂ ਦੇਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।
Okay, thank you, thank you.
ਸੋ ਇਹ ਸਨ ਸਾਡੇ ਨਾਲ ਕਰਨਲ ਬਲਬੀਰ ਸਿੰਘ ਹੁਣੀ, ਜਿਨ੍ਹਾਂ ਨੇ ਚਾਨਣਾ ਪਾਇਆ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਬਹੁਤ ਸਾਰੇ ਤੌਖਲੇ ਸਾਡੇ ਮਨ ਦੇ ਵਿੱਚ ਵੀ ਸੀ, ਜ਼ਾਹਰ ਹੈ ਤੁਹਾਡੇ ਮਨ 'ਚ ਵੀ ਹੋਣਗੇ। ਸੋਸ਼ਲ ਮੀਡੀਆ ਤੇ ਲਗਾਤਾਰ ਸਵਾਲ ਫਲੋਟ ਕਰ ਰਹੇ ਨੇ ਕਈ ਤਰ੍ਹਾਂ ਦੇ, ਉਹਨਾਂ 'ਚੋਂ ਕੁਝ ਆਪਾਂ ਅੰਸ਼ ਇਹਨਾਂ ਦੇ ਕੋਲੋਂ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਹਾਨੂੰ ਗੱਲਬਾਤ ਕਿਹੋ ਜਿਹੀ ਲੱਗੀ ਹੈ, ਵਿਚਾਰ ਰਾਏ ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।